Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਲਈ ਬਕਾਇਦਾ ਚੋਣ ਕਮਿਸ਼ਨ ਨੇ ਤਰੀਕਾਂ ਤੈਅ ਕਰ ਦਿੱਤੀਆਂ ਤੇ ਉਸ ਦੇ ਲਈ ਹਰਿਆਣਾ ਵਿੱਚ ਸਰਗਰਮੀਆਂ ਇਸ ਵੇਲੇ ਪੂਰੇ ਜ਼ੋਰਾਂ ਤੇ ਹੈ। ਵਿਧਾਇਕਾਂ ਦਾ ਪਾਰਟੀਆਂ ਬਦਲਣ ਦਾ ਸਿਲਸਿਲਾ ਵੀ ਜਾਰੀ ਹੈ, ਪਰ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਪਿਛਲੇ ਸਮੇਂ 'ਚ ਹਰਿਆਣਾ 'ਚ ਬਣੀਆਂ ਤੇ ਲਗਭਗ ਦਸ ਸਾਲ ਦੇ ਅਰਸੇ ਵਿੱਚ bjp ਨੇ ਜੋ ਕੁਝ ਕੀਤਾ ਉਸ ਦੀ ਵੀ ਹੁਣ ਪਰਖ ਹੋਣੀ ਹੈ। ਤੇ ਜਿਸ ਤਰ੍ਹਾਂ bjp ਆਪਣੇ ਤੌਰ ਤੇ ਇਸ ਗੱਲ ਤੋਂ ਡਰੀ ਹੋਈ ਹੈ ਕਿ ਐਂਟੀ ਇਨਕੰਬੈਂਸੀ ਨੂੰ ਰੋਕਣ ਦੇ ਲਈ ਉਹਨਾਂ ਨੇ ਪਹਿਲਾਂ ਮੁੱਖ ਮੰਤਰੀ ਬਦਲਿਆ, ਫਿਰ ਮੁੱਖ ਮੰਤਰੀ ਹੋਣ ਬਹੁਤ ਸਾਰੀਆਂ ਭਲਾਈ ਸਕੀਮਾਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਮਾਡਲ ਕੋਡ ਆਫ ਕੰਡਕਟ ਲਾਗੂ ਹੋਣ ਤੋਂ ਪਹਿਲਾਂ ਪਹਿਲਾਂ ਉਹ ਲਾਗੂ ਕਰ ਦੇਣ, ਤਾਂ ਉਹ ਉਹਨਾਂ ਦਾ ਯਤਨ ਜਿਹੜਾ ਉਹ ਕਿੰਨੇ ਕੁ ਰੰਗ ਲਿਆਉਂਦਾ, ਜਾਂ ਜਿਹੜਾ bjp ਨੇ ਮੁੱਖ ਮੰਤਰੀ ਬਦਲਿਆ ਉਸ ਦਾ ਕਿੰਨਾ ਕੁ ਅਸਰ ਪੈਂਦਾ। ਤੇ ਦੂਸਰੇ ਪਾਸੇ ਕਾਂਗਰਸ ਪਿਛਲੇ ਲੰਮੇ ਸਮੇਂ ਤੋਂ ਇਸ ਗੱਲ ਲਈ ਯਤਨਸ਼ੀਲ ਸੀ ਕਿ ਉਹ ਕਿਸ ਢੰਗ ਦੇ ਨਾਲ ਇਸ ਵਾਰ ਹਰਿਆਣਾ ਦੇ ਵਿੱਚ ਆਪਣੀ ਚੋਣ ਮੁਹਿੰਮ ਨੂੰ ਅੱਗੇ ਵਧਾਵੇ ਤੇ ਆਪਣੇ ਜਿਹੜੇ ਪੁਰਾਣੇ ਉਹਨਾਂ ਦੇ ਸਾਥੀ ਉਹਨਾਂ ਤੋਂ ਦੂਰ ਹੋਏ ਸੀ ਉਹਨਾਂ ਨੂੰ ਨੇੜੇ ਕਰੇ। ਉਹਦੇ ਵਿੱਚ ਚੌਧਰੀ ਵਰਿੰਦਰ ਸਿੰਘ ਬਕਾਇਦਾ ਹੁਣ ਕਾਂਗਰਸ ਵਿੱਚ ਸ਼ਾਮਲ ਹੋ ਚੁੱਕੇ ਆ ਲੋਕ ਸਭਾ ਚੋਣਾਂ ਤੋਂ ਪਹਿਲਾਂ, ਤੇ ਇਸ ਕਰਕੇ ਜਿਹੜੀ ਖਾਸ ਕਰਕੇ ਕਿਸਾਨਾਂ ਦੇ ਵਿੱਚ, ਜਵਾਨਾਂ ਦੇ ਵਿੱਚ ਤੇ ਪਹਿਲਵਾਨਾਂ ਦੇ ਵਿੱਚ ਮੌਜੂਦਾ ਸਰਕਾਰ ਦੇ ਪ੍ਰਤੀ ਤੇ bjp ਦੀ ਕੇਂਦਰ ਸਰਕਾਰ ਦੇ ਪ੍ਰਤੀ ਜਿਹੜਾ ਗੁੱਸਾ ਹੈ ਉਹ ਕਿਸ ਤਰ੍ਹਾਂ ਦਾ ਰੰਗ ਦਿਖਾਉਂਦਾ ਹੈ, ਇਸ ਦੀ ਵੀ ਹੁਣ ਪਰਖ ਹੋਏਗੀ। ਤਾਂ ਦੂਸਰੇ ਨਾਲ ਦੀ ਨਾਲ ਜਿਹੜੇ ਇਨੈਲੋ ਹੈ ਉਸਨੇ ਵੀ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਕੀਤਾ ਤੇ ਉਹ ਗੱਠਜੋੜ ਕਰਕੇ ਸਾਰੀਆਂ ਸੀਟਾਂ ਤੇ ਚੋਣ ਲੜ ਰਹੇ ਹੈ, ਜਿਹਦੇ ਵਿੱਚ ਕਿ ਉਹ ਤਰਵੰਜਾ ਸੈਂਤੀ ਦੀ ਗੱਲ ਕਰਦੇ ਆ ਕਿ ਤਰਵੰਜਾ ਸੀਟਾਂ ਇਨੈਲੋ ਲੜੇਗੀ ਤੇ ਸੈਂਤੀ ਜਿਹੜੀ ਬਸਪਾ ਲੜੇਗੀ। ਤੇ ਉੱਥੇ ਇੱਕ ਜਿਹੜੀ ਆਮ ਆਦਮੀ ਪਾਰਟੀ ਹੈ ਉਸਨੇ ਵੀ ਸਾਰੀਆਂ ਸੀਟਾਂ ਉੱਤੇ ਲੜਨ ਦਾ ਐਲਾਨ ਕੀਤਾ। ਸੋ ਇਹ ਸਾਰੀ ਸਥਿਤੀ ਦੇ ਵਿੱਚ ਹਰਿਆਣੇ ਦਾ ਜਿਹੜਾ ਕੀ ਰਾਜਸੀ ਦ੍ਰਿਸ਼ ਬਣ ਕੇ ਉੱਭਰ ਰਿਹਾ ਉਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਬਲਵਿੰਦਰ ਜੰਮੂ ਜੀ, ਜਿਨ੍ਹਾਂ ਨੇ ਲੰਮਾ ਸਮਾਂ ਹਰਿਆਣਾ ਨੂੰ ਰਿਪੋਰਟ ਵੀ ਕੀਤਾ ਤੇ ਉੱਥੋਂ ਦੀ ਰਾਜਨੀਤੀ ਨੂੰ ਬੜਾ ਨੇੜਿਓਂ ਤੱਕਿਆ ਤੇ ਕਿਸ ਤਰ੍ਹਾਂ ਦੇ ਉਤਰਾਅ ਚੜ੍ਹਾਅ ਜਾਂ ਉੱਥੋਂ ਦੇ ਵੋਟਰ ਦੀ, ਉੱਥੋਂ ਦੇ ਲੋਕਾਂ ਦੀ ਮਾਨਸਿਕਤਾ ਕਿਸ ਤਰ੍ਹਾਂ ਕੰਮ ਕਰਦੀ ਹੈ, ਖਾਸ ਕਰਕੇ ਜਦੋਂ ਦਸ ਸਾਲ ਇੱਕ ਪਾਰਟੀ ਦਾ ਰਾਜ ਰਹਿ ਚੁੱਕਾ ਹੋਵੇ, ਉਸ ਸਥਿਤੀ ਦੇ ਵਿੱਚ ਲੋਕ ਕਿਸ ਤਰ੍ਹਾਂ ਸੋਚਦੇ ਆ, ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਜਿਹੜੀ ਮੌਜੂਦਾ ਸਥਿਤੀ ਹੈ ਉਹਦੇ ਬਾਰੇ ਉਹ ਕੀ ਸੋਚਦੇ ਆ, ਉਹਨਾਂ ਦੀ ਕੀ ਰਾਏ ਹੈ। ਜੰਮੂ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੰਡੂ ਸਾਹਿਬ।
ਜੰਮੂ ਜੀ, ਕਿਸ ਤਰ੍ਹਾਂ ਲੱਗਦਾ ਜਿਹੜਾ ਹਰਿਆਣੇ ਦੀਆਂ ਇਸ ਵਾਰ ਦੀਆਂ ਚੋਣਾਂ ਕਿ ਜਿਸ ਤਰ੍ਹਾਂ ਲੋਕ ਸਭਾ ਦੇ ਨਤੀਜੇ ਆਏ, ਉਹਨਾਂ ਤੋਂ ਤਾਂ ਇਹ ਸਪਸ਼ਟ ਹੋਇਆ ਕਿ ਮੁੱਖ ਟੱਕਰ ਇਸ ਵਾਰ ਸਿੱਧੀ ਜਿਹੜੀ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ ਹੀ ਹੈ।
ਦੇਖੋ, ਜਿਹੜੇ ਲੋਕ ਸਭਾ ਦੇ ਨਤੀਜੇ ਹੈ ਜਾਂ ਉਸ ਤੋਂ ਪਹਿਲਾਂ ਦੀ ਗੱਲ ਕਰੀਏ, ਭੁਪਿੰਦਰ ਸਿੰਘ ਹੁੱਡਾ ਜਿਹੜੇ ਕਾਂਗਰਸ ਦੇ ਮੁੱਖ ਮੰਤਰੀ ਆ, ਦਸ ਸਾਲ ਉਹਨਾਂ ਨੇ ਰਾਜ ਕੀਤਾ ਤੇ ਲਗਭਗ ਪੌਣੇ ਦਸ ਸਾਲ ਤਕਰੀਬਨ ਜਿਹੜਾ ਉਹ ਮਨੋਹਰ ਲਾਲ khattar ਦੀ ਸਰਕਾਰ ਨੂੰ ਮੌਕਾ ਮਿਲਿਆ ਰਾਜ ਕਰਨ ਦਾ। ਤੇ ਇਹ ਗੱਲ ਤੁਹਾਡੀ ਠੀਕ ਹੈ ਜਿਹੜੀ ਤੁਸੀਂ ਕਹੀ ਹੈ ਕਿ ਇਹਨਾਂ ਨੇ ਇੱਕ ਜਿਹੜਾ ਮੁੱਖ ਮੰਤਰੀ ਨੂੰ ਬਦਲਣ ਦਾ ਜਿਹੜਾ ਕੰਮ ਹੈ, khattar ਦੀ ਥਾਂ ਦੇ ਉੱਪਰ nayabsinghsaini ਨੂੰ ਲਿਆ ਕੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਸਾਡੀ ਜਿਹੜੀ ਪਾਰਟੀ ਆ ਹਰਿਆਣੇ ਦੇ ਵਿੱਚ ਓ ਬੀ ਸੀ ਦੀ ਨੁਮਾਇੰਦਗੀ ਕਰਦੀ ਹੈ। ਇਹੀ ਇਹਨਾਂ ਦਾ ਸਾਰਾ ਯਤਨ ਸੀਗਾ ਤੇ ਸੈਣੀ ਹੀ ਹੁਣ ਸਰਕਾਰ ਚਲਾਉਣਗੇ ਤੇ ਅਗਲੇ ਮੁੱਖ ਮੰਤਰੀ ਵੀ ਸੈਣੀ ਹੋਣਗੇ। ਇੱਕ ਜੂਆ ਜਿਹੜਾ ਉਹਨਾਂ ਖੇਡਣ ਦਾ ਯਤਨ ਕੀਤਾ। ਇਹ ਐਂਟੀ ਇਨਕੰਬੈਂਸੀ ਜਿਹੜੀ ਹੈ, ਸਥਾਪਤੀ ਵਿਰੋਧੀ ਰੁਝਾਨ ਨੂੰ ਮੱਧਮ ਪਾਉਣ ਦਾ ਇੱਕ ਯਤਨ ਹੈ। ਇਹਦੇ ਨਾਲ ਹੀ ਤੁਸੀਂ ਇਹ ਵੀ ਰਾਈਟਲੀ ਕਿਹਾ, ਪੁਆਇੰਟ ਆਊਟ ਕੀਤਾ ਕਿ ਭਲਾਈ ਸਕੀਮਾਂ ਚਲਾਈਆਂ ਜਾ ਰਹੀਆਂ। ਭਲਾਈ ਸਕੀਮਾਂ ਦਾ ਕਿੰਨਾ ਕੁ ਇੰਪੈਕਟ ਪਏਗਾ, ਲੋਕਾਂ ਲੋਕ ਉਹਨਾਂ ਨੂੰ ਕਿੰਨਾ ਕੁ ਮੰਨਣਗੇ, ਇਹ ਇੱਕ ਆਪਣੀ ਥਾਂ ਦੇ ਉੱਪਰ ਸਵਾਲ ਖੜਾ ਹੈ। ਦੇਖੋ, ਪਹਿਲੀਆਂ ਜਿਹੜੀਆਂ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਹੋਈਆਂ ਸੀਗੀਆਂ, ਉਸ ਸਮੇਂ ਦਸ ਦੀਆਂ ਦਸ ਜਿਹੜੀਆਂ ਸੀਟਾਂ ਉਹ ਉਹਨਾਂ ਨੇ ਜਿੱਤੀਆਂ ਸੀ bjp ਨੇ ਲੋਕ ਸਭਾ ਦੀਆਂ। ਅਗਲੀਆਂ 'ਚ ਫੇਰ ਦਸ ਦੀਆਂ ਦਸ bjp ਨੇ ਜਿੱਤੀਆਂ। ਇਸ ਵਾਰੀ ਇਹ ਹੋਇਆ, ਜਿਹੜੀਆਂ ਲੋਕ ਸਭਾ ਦੀਆਂ ਪੰਜ ਕਾਂਗਰਸ ਨੂੰ ਆਈਆਂ ਤੇ ਪੰਜ ਹੀ ਜਿਹੜੀਆਂ bjp ਨੂੰ ਆਈਆਂ। bjp ਨੇ ਬਹੁਤ ਜ਼ੋਰ ਲਾਇਆ ਸੀਗਾ, ਬਹੁਤ ਮਤਲਬ ਇਹਨਾਂ ਪ੍ਰਧਾਨ ਮੰਤਰੀ ਨੇ ਕਈ ਗੇੜੇ ਜਿਹੜੇ ਹਰਿਆਣੇ ਦੇ ਲਾਏ ਸੀਗੇ, ਗ੍ਰਹਿ ਮੰਤਰੀ amitshah ਨੇ ਵੀ ਕਈ ਗੇੜੇ ਲਾਏ ਸੀ, ਪਰ ਜਿਹੜੀ ਗੱਲ ਇਹ ਬਣਾਉਣਾ ਚਾਹੁੰਦੇ ਸੀ ਉਹ ਨਹੀਂ ਬਣੀ ਤੇ ਪੰਜ ਸੀਟਾਂ ਜਿਹੜੀਆਂ ਇਹਨਾਂ ਨੂੰ ਆਈਆਂ। ਪੰਜ ਸੀਟਾਂ ਦੇ ਵਿੱਚ ਜਿਹੜੀਆਂ ਅਸੀਂ ਉਹਦੇ 'ਚ ਅਸੈਂਬਲੀ ਵਾਰ ਦੇਖਣ ਦਾ ਯਤਨ ਕਰੀਏ ਤੇ bjp ਨੂੰ ਜਿਹੜੀਆਂ ਉਹ ਘੱਟ ਸੀਟਾਂ ਆਈਆਂ ਤੇ ਕਾਂਗਰਸ ਤੇ ਉਦੋਂ ਆਮ ਆਦਮੀ ਪਾਰਟੀ ਦਾ ਗੱਠਜੋੜ ਸੀਗਾ, ਇਹਨਾਂ ਨੂੰ ਇੱਕ ਪਾਸੇ ਇਹ ਜਿਹੜੀਆਂ ਉਹ ਚਾਰ ਸੀਟਾਂ ਜਿਹੜੀਆਂ ਆਪ ਦੇ ਖਾਤੇ 'ਚ ਜਾਂਦੀਆਂ ਤੇ ਬਾਕੀ ਜਿਹੜੀਆਂ ਸੀਟਾਂ ਜਿਹੜੀਆਂ ਉਹ ਕਾਂਗਰਸ ਨੂੰ ਮਿਲਦੀਆਂ ਨੇ। ਉਹਦੇ ਨਾਲ ਛਿਆਲੀ ਤੇ ਚੁਤਾਲੀ ਦਾ ਬਣਦਾ, ਮਤਲਬ ਕਾਂਗਰਸ ਥੋੜਾ ਜਿਹਾ ਐਜ ਰੱਖਦੀ ਹੈ ਇਸ ਮਾਮਲੇ ਦੇ ਵਿੱਚ। ਪਰ ਜਿਹੜੀ ਹਕੀਕਤ ਹੈ ਉਹ ਕੁਝ ਡਿਫਰੈਂਟ ਬਣਦੀ ਜਾਪਦੀ ਹੈ ਹਰਿਆਣੇ ਦੇ ਵਿੱਚ। ਭਾਵੇਂ ਕਿ bjp ਜਿਹੜੇ ਆ ਵਾਰ-ਵਾਰ ਯਤਨ ਕਰ ਰਹੀ ਆ, ਭਲਾਈ ਸਕੀਮਾਂ ਲਾਉਣ ਦਾ ਵੀ ਇੱਕੋ ਇੱਕ ਮਨੋਰਥ ਸੀਗਾ। ਲੋਕ ਜਿਹੜੇ ਆ, ਜਿਹੜੀਆਂ ਹੋਰ ਧਿਰਾਂ ਨੇ ਹਰਿਆਣੇ ਦੇ ਵਿੱਚ, ਜੇ ਅਸੀਂ ਲੋਕ ਸਭਾ ਚੋਣਾਂ ਦੇ ਨਤੀਜੇ ਦੇਖਾਂਗੇ ਤਾਂ ਉਹਦੇ ਤੋਂ ਤੁਹਾਨੂੰ ਲੱਗੇਗਾ ਕਿ ਜਿਹੜੀ ਇਨੈਲੋ ਹੈ ਉਹਨੇ ਬਸਪਾ ਨਾਲ ਗੱਠਜੋੜ ਕੀਤਾ, ਤਰਵੰਜਾ ਸੈਂਤੀ ਸੀਟਾਂ ਲੜਨ ਦਾ ਉਹਨਾਂ ਨੇ ਫੈਸਲਾ ਕੀਤਾ। ਤੇ ਇਹ ਵੀ ਸਵਾਲ ਖੜਾ ਹੋਣਾ ਵੀ ਉਮੀਦਵਾਰ ਇੰਨੇ ਮਿਲਣਗੇ ਕਿ ਨਹੀਂ ਮਿਲਣਗੇ, ਇਹ ਕਿਉਂਕਿ ਬਸਪਾ ਦਾ ਕੋਈ ਜਿਹੜਾ ਪਹਿਲਾ ਆਧਾਰ ਸੀਗਾ ਉਹ ਕਾਫੀ ਜਿਹੜਾ ਹਰਿਆਣੇ ਚੋਂ ਖੁਰ ਚੁੱਕਾ ਹੈ। ਤੇ ਇਵੇਂ ਇਨੈਲੋ ਨੂੰ ਵੀ ਬੜੀ ਸੈਟਬੈਕ ਲੱਗੀ ਹੈ। ਪਿਛਲੀਆਂ ਨੱਬੇ ਸੀਟਾਂ ਉਹਨਾਂ ਲੜੀਆਂ ਸੀ ਤੇ ਇੱਕ ਸੀਟ ਆਈ ਸੀ, ਉਹ ਐਲਨਾਬਾਦ ਤੋਂ ਆਈ ਸੀਗੀ, ਤੇ ਜਿਹੜੇ ਪਾਰਟੀ ਦੇ ਪ੍ਰਧਾਨ ਨੇ ajaychautala ਉਹੀ ਜਿੱਤੇ ਸੀ, ਹੋਰ ਕੋਈ ਇਹਨਾਂ ਦਾ ਉਮੀਦਵਾਰ ਨਹੀਂ ਚੋਣ ਜਿੱਤ ਸਕਿਆ। ਜਿਹੜੀ ਪਿਛਲੀਆਂ ਚੋਣਾਂ ਤੋਂ ਪਹਿਲਾਂ ਪਾਰਟੀ ਬਣੀ ਸੀਗੀ, ਇਹਨਾਂ ਤੋਂ ਵੱਖ ਹੋ ਕੇ ਇਨੈਲੋ ਤੋਂ ਜਿਹੜੇ ajaychautala ਦੇ ਵੱਡੇ
ਜਨ ਜਨ ਨਾਇਕ ਜਨਤਾ ਪਾਰਟੀ,
ਹਾਂਜੀ ਜਨ ਨਾਇਕ ਜਨਤਾ ਪਾਰਟੀ, ਅਜੇ ਅਭੇ ਦੇ ਭਰਾ ਜਿਹੜੇ ajaychautala ਤੇ ਉਹਨਾਂ ਦੇ ਬੇਟੇ ਦੁਸ਼ਯੰਤ ਚੌਟਾਲਾ ਜਿਹੜੇ ਡਿਪਟੀ ਮੁੱਖ ਮੰਤਰੀ ਬਣੇ, ਉਹਨਾਂ ਨੇ ਬਣਾਈ ਸੀ। ਉਹਨੂੰ ਪਿਛਲੀਆਂ ਚੋਣਾਂ ਦੇ ਵਿੱਚ ਦਸ ਸੀਟਾਂ ਮਿਲੀਆਂ ਸੀਗੀਆਂ। ਦਸ ਸੀਟਾਂ ਟੋਟਲ ਜਿਹੜੀਆਂ ਨੱਬੇ ਦਾ ਜਿਹੜਾ ਪਿਛਲਾ ਅੰਕੜਾ ਸੀਗਾ, ਜਿਹੜੀ bjp ਉਹਨੂੰ ਚਾਲੀ ਮਿਲੀਆਂ, ਕਾਂਗਰਸ ਨੂੰ ਜਿਹੜੀਆਂ ਇਕੱਤੀ ਮਿਲੀਆਂ ਸੀਗੀਆਂ, ਤੇ ਜਿਹੜੀ ਜਨ ਨਾਇਕ ਜਨਤਾ ਪਾਰਟੀ ਇਹਨਾਂ ਨੂੰ ਦਸ ਮਿਲੀਆਂ ਸੀਗੀਆਂ, ਤੇ ਸੱਤ ਸੀਟਾਂ ਜਿਹੜੀਆਂ ਆਜ਼ਾਦ ਉਮੀਦਵਾਰਾਂ ਨੇ ਜਿੱਤੀਆਂ ਸੀਗੀਆਂ। ਇੱਕ ਇਨੈਲੋ ਨੂੰ ਸੀਟ ਮਿਲੀ ਸੀਗੀ, ਇੱਕ ਲੋਕ ਹਿੱਤ ਪਾਰਟੀ ਉੱਥੇ ਇੱਕ ਸੀਟ ਉਹਨਾਂ ਨੂੰ ਮਿਲੀ ਸੀਗੀ। ਸੋ ਇਸ ਤਰੀਕੇ ਦੀ ਪਿਛਲੀ ਵਿਧਾਨ ਸਭਾ ਸੀਗੀ। ਇਸ ਵਾਰੀ ਦੀ ਵਿਧਾਨ ਸਭਾ ਕਿਸ ਕਿਸਮ ਦੀ ਹੋਏਗੀ, ਕਿਸ ਕਿਸਮ ਦੇ ਰੁਝਾਨ ਨੇ, ਇਹ ਬੜੇ ਹੀ ਦਿਲਚਸਪ ਤੇ ਬਹੁਤ ਹੀ ਰੌਚਕ ਮੁਕਾਬਲੇ ਜਿਹੜੇ ਹਰਿਆਣਾ ਦੇ ਵਿੱਚ ਹੋਣ ਹੋਣ ਜਾ ਰਹੇ ਆ। ਹਰ ਸੀਟ ਦੇ ਉੱਪਰ ਜਿਹੜੀ ਆ ਉਹ ਜੇ ਅਸੀਂ ਦੇਖੀਏ ਵੀ ਕਿੱਧਰ ਨੂੰ ਰੁਝਾਨ ਜਾਣਗੇ, ਤਾਂ ਕਾਂਗਰਸ ਵੱਲ ਨੂੰ ਜਿਹੜੀਆਂ ਅਪਲਾਈ ਕਰਨ ਦਾ ਮਸਲਾ, ਜਿਨ੍ਹਾਂ ਨੇ ਟਿਕਟਾਂ ਲਈ ਅਪਲਾਈ ਕੀਤਾ, ਨੱਬੇ ਸੀਟਾਂ ਨੇ, ਨੱਬੇ ਸੀਟਾਂ ਲਈ ਕਾਂਗਰਸ ਕੋਲ ਜਿਹੜੀਆਂ ਸਾਢੇ ਪੱਚੀ ਸੌ ਤੋਂ ਵੱਧ ਅਰਜ਼ੀਆਂ ਆਈਆਂ ਹੋਈਆਂ। ਉਹਦੇ ਤੋਂ ਤੁਸੀਂ ਅੰਦਾਜ਼ਾ ਕਰ ਸਕਦੇ ਹੋ ਵੀ ਇਨ ਕਾਂਗਰਸ ਪਾਰਟੀ ਨੂੰ ਕਿੰਨਾ ਜਿਹੜਾ ਔਖਾ ਹੋਏਗਾ। ਮਤਲਬ ਫੈਸਲਾ ਕਰਨਾ ਜਿਹੜਾ ਸਾਢੇ ਪੱਚੀ ਸੌ ਜਿਹੜੇ ਜਿਨ੍ਹਾਂ ਨੇ ਅਰਜ਼ੀਆਂ ਦਿੱਤੀਆਂ, ਵੀਹ ਵੀਹ ਹਜ਼ਾਰ ਰੁਪਈਆ ਵੀ ਦਿੱਤਾ ਜਿਹੜਾ ਕਿ ਨਹੀਂ ਮੁੜਨਾ। ਸੋ ਇਸ ਤਰੀਕੇ ਦੀ ਕਾਂਗਰਸ ਪਾਰਟੀ ਦੀ ਜਿਹੜੀ ਸਥਿਤੀ ਆ ਉਧਰਲੇ ਪਾਸੇ, ਕਿਉਂਕਿ ਜਿਹੜਾ ਅਸੀਂ ਇੱਕ ਗੱਲ ਜਿਹੜੀ ਆ ਬੜੀ ਜਾਣਦੇ ਆ ਕਿ ਜਿਹੜੇ ਰਾਜਸੀ ਆਗੂ ਆ ਉਹ ਵੀ ਪੌਣ ਕੁੱਕੜ ਦੀ ਤਰ੍ਹਾਂ ਹੀ ਹੁੰਦੇ ਆ। ਉਹ ਦੂਜੀਆਂ ਪਾਰਟੀਆਂ ਦੇ ਵਿੱਚੋਂ ਜਿਹੜਾ ਲੱਗਦਾ ਵੀ ਇੱਧਰ ਨੂੰ ਇਸ ਵਾਰੀ ਹਵਾ ਦਾ ਰੁਖ ਬਦਲ ਸਕਦਾ, ਉਹ ਉਸ ਪਾਸੇ ਵੱਲ ਨੂੰ ਹੋਣਾ ਸ਼ੁਰੂ ਹੋ ਜਾਂਦੇ ਆ। ਜਨ ਨਾਇਕ ਜਨਤਾ ਪਾਰਟੀ ਦੇ ਜਿਹੜੇ ਆਗੂ ਨੇ, ਜਿਹੜੇ ਦਸ ਐਮ ਐਲ ਏ, ਉਹਨਾਂ ਚੋਂ ਪੰਜ ਤਾਂ ਜਾ ਚੁੱਕੇ ਆ, ਇੱਕ ਹੋਰ ਦੀ ਜਾਣ ਦੀ ਤਿਆਰੀ ਹੈ, ਤਿੰਨ ਜਿਹੜੇ ਉਹਨਾਂ ਦੇ ਰਹਿਣ ਦੀ ਪੋਸੀਬਿਲਿਟੀ ਹੈ ਵੀ ਤਿੰਨ ਐਮ ਐਲ ਏ ਜਿਹੜੇ ਆ ਉਹਨਾਂ ਦੇ ਕੋਲ ਰਹਿ ਜਾਣਗੇ ਜਾਂ ਜਦੋਂ ਤੱਕ ਚੋਣਾਂ ਹੋਣੀਆਂ।
ਉਹ ਪਰਿਵਾਰ ਦੇ ਪਰਿਵਾਰ ਦੇ ਹੀ ਮੈਂਬਰ ਆ ਜਿਹੜੇ ਉਹ ਰਹਿ ਜਾਣਗੇ।
ਹਾਂਜੀ, ਉਹ ਪਰਿਵਾਰ ਦੇ ਇੱਕ ਤਾਂ ਦੁਸ਼ਯੰਤ ਚੌਟਾਲਾ, ਦੂਜੀ ਨੈਣਾ ਚੌਟਾਲਾ ਉਹਨਾਂ ਦੀ ਮਾਤਾ, ਇੱਕ ਉਹਨਾਂ ਦਾ ਰਿਸ਼ਤੇਦਾਰ ਹੈ। ਇਹ ਤਿੰਨ ਦੇ ਰਹਿਣ ਦੀ ਸੰਭਾਵਨਾ, ਬਾਕੀ ਤਾਂ ਹੌਲੀ ਹੌਲੀ ਜਿਹੜੇ ਆ ਉਹਨਾਂ ਨੇ ਉਹਨਾਂ ਚੋਂ ਦੋ ਨੇ ਕਾਂਗਰਸ ਦੀਆਂ ਟਿਕਟਾਂ ਲਈ ਅਰਜ਼ੀਆਂ ਦਿੱਤੀਆਂ ਹੋਈਆਂ। ਸੋ ਇਸ ਤਰੀਕੇ ਦੀ ਜਿਹੜੀ ਸਥਿਤੀ ਆ ਹਰਿਆਣਾ ਦੇ ਵਿੱਚ ਬਣ ਰਹੀ ਹੈ। ਤੇ ਇਹ ਵੀ ਕਿਹਾ ਜਾਂਦਾ ਵੀ ਕਾਂਗਰਸ ਪਾਰਟੀ ਦੇ ਵਿੱਚ ਵੀ ਧੜੇਬਾਜ਼ੀ ਹੈਗੀ ਆ। ਇੱਕ ਪਾਸੇ ਕੁਮਾਰੀ ਸ਼ੈਲਜਾ ਜਿਹੜੀ ਮਤਲਬ ਢਾਈ ਲੱਖ ਤੋਂ ਵੱਧ ਵੋਟਾਂ ਦੇ ਫਰਕ ਨਾਲ ਸਿਰਸਾ ਲੋਕ ਸਭਾ ਹਲਕੇ ਤੋਂ ਜਿੱਤੇ ਸੀ, ਭਾਵੇਂ ਕੋਈ ਚੋਣ ਨਹੀਂ ਸੀ ਲੜਨਾ ਚਾਹੁੰਦੇ, ਪਰ ਪਾਰਟੀ ਨੇ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਤੇ ਵੱਡੇ ਫਰਕ ਨਾਲ ਉਹ ਜਿੱਤੇ। ਰਣਦੀਪ ਸੁਰਜੇਵਾਲਾ ਉਹਨਾਂ ਦੇ ਨਾਲ, ਫਿਰ ਚੌਧਰੀ ਬਰਿੰਦਰ ਸਿੰਘ bjp ਨੂੰ ਅਲਵਿਦਾ ਕਹਿ ਕੇ ਤੇ ਉਹਨਾਂ ਦਾ ਬੇਟਾ ਜਿਹੜੇ ਆ ਉਹ ਕਾਂਗਰਸ ਜੁਆਇਨ ਕਰ ਚੁੱਕੇ ਆ। ਜਿੱਥੇ ਚੌਧਰੀ ਬਰਿੰਦਰ ਸਿੰਘ ਉਹਨਾਂ ਨੇ ਕਾਂਗਰਸ ਜਿਹੜੀ ਪਾਰਟੀ ਜੁਆਇਨ ਕੀਤੀ, ਉੱਥੇ ਹੀ ਜਿਹੜੀ ਜਿਹੜੀ ਸਾਬਕਾ ਮੰਤਰੀ ਸੀਗੇ ਕਿਰਨ ਚੌਧਰੀ, ਉਹ ਕਾਂਗਰਸ ਨੂੰ ਛੱਡ ਕੇ bjp ਸ਼ਾਮਲ ਹੋ ਚੁੱਕੇ ਆ। ਉਹਨਾਂ ਦਾ ਮਾਮਲਾ ਜਿਹੜਾ ਜਿਹੜੀ ਲੋਕ ਜਿਹੜੀ ਰਾਜ ਸਭਾ ਦੀ ਚੋਣ ਸੀਗੀ ਉਹਨੂੰ ਲੈ ਕੇ ਉਹਨਾਂ ਦਾ ਰੇੜਕਾ ਵਧਿਆ ਸੀਗਾ। ਉਹਨਾਂ ਨੇ ਵੋਟ ਨੂੰ ਉਹਨਾਂ ਨੇ ਨੂੰ ਲੈ ਕੇ ਜਿਹੜਾ ਇਹ ਚਰਚਾ ਰਹੀ ਹੈ ਕਿ ਉਹਨਾਂ ਨੇ ਵੋਟ ਸ਼ਾਇਦ ਜਿਹੜੀ ਆ ਕਾਂਗਰਸ ਉਮੀਦਵਾਰ ਨੂੰ ਨਹੀਂ ਸੀ ਪਾਈ। ਉੱਥੋਂ ਦੀਆਂ ਗੱਲਾਂ ਸ਼ੁਰੂ ਹੋਈਆਂ, ਅਲਟੀਮੇਟਲੀ ਉਹ ਜਿਹੜੇ bjp ਦੇ ਵਿੱਚ ਸ਼ਾਮਲ ਹੋ ਗਏ। ਤੇ ਜੇ ਕਿਹਾ ਜਾਵੇ ਮਤਲਬ ਇੱਕ ਉਦਾਹਰਨ ਜਿਹੜੀ ਆਮ ਹੀ ਅਸੀਂ ਦਿੰਦੇ ਹਾਂ ਵੀ ਪਰਿਵਾਰ ਓਡੇ ਦਾ ਓਡੇ ਰਹਿ ਗਿਆ, ਇਹ ਦਾਦੀ ਮਰੀ ਪੋਤੀ ਜੰਮੀ, ਉਹੋ ਜਿਹੀ ਹਾਲਤ ਜਿਹੜੀ ਆ ਉਹ ਹੋ ਗਈ ਹੈ। ਮਤਲਬ ਜੇ ਚੌਧਰੀ ਬਰਿੰਦਰ ਸਿੰਘ ਆਏ ਤੇ ਕਿਰਨ ਚੌਧਰੀ ਇੱਧਰੋਂ ਚੱਲ ਗਈ ਹੈ। ਪਰ ਹੇਠਲੀ ਕਤਾਰ ਦੇ ਜਿਹੜੇ ਲੀਡਰ ਹੈ ਉਹ ਕਾਂਗਰਸ ਵੱਲ ਨੂੰ ਆਉਣਾ ਚਾਹੁੰਦੇ, ਕਾਂਗਰਸ ਦੀ ਟਿਕਟ ਤੇ ਚੋਣ ਲੜਨਾ ਚਾਹੁੰਦੇ ਆ। ਇਸ ਕਰਕੇ ਉਹਨਾਂ ਨੂੰ ਲੱਗਦਾ ਹੈ ਕਿ ਲੋਕਾਂ ਦਾ ਰੁਝਾਨ ਜਿਹੜਾ ਕਾਂਗਰਸ ਵਾਲੇ ਪਾਸੇ ਨੂੰ ਹੈਗਾ। ਜਿਹੜੇ ਜਾਟ ਹੈ,
ਇੱਥੇ ਜਮੂ ਜੀ ਜੀ ਹਾਂਜੀ ਹਾਂਜੀ ਕਰੋ।
ਜਾਟ ਹੈ ਭੁਪਿੰਦਰ ਸਿੰਘ ਹੁੱਡਾ ਦੇ ਨਾਲ ਇਸ ਵੇਲੇ ਆਏ ਹੋਏ ਆ, ਤੇ ਦੂਜੇ ਪਾਸੇ ਜਿਹੜੀ ਸ਼ੈਲਜਾ ਹੈ ਇਹ ਐਸਸੀ ਨੂੰ ਰਿਪਰੈਜ਼ੈਂਟ ਕਰਦੇ ਆ, ਭਾਵੇਂ ਕਿ ਮਤਭੇਦ ਇਹਨਾਂ 'ਚ ਹੈਗੇ ਆ, ਪਰ ਇਹ ਇਹਨਾਂ ਦਾ ਰੁਝਾਨ ਦੋਨਾਂ ਦਾ ਧਿਰਾਂ ਦਾ ਜਿਹੜਾ ਉਹ ਕਾਂਗਰਸ ਪਾਰਟੀ ਵਾਲੇ ਪਾਸੇ ਵੱਲ ਨੂੰ ਜਾਂਦਾ। ਤੋ ਇਸ ਕਰਕੇ ਕਾਂਗਰਸ ਪਾਰਟੀ ਜਿਹੜੀ ਆ ਇਹਨਾਂ ਚੋਣਾਂ ਦੇ ਵਿੱਚ ਐਂਟੀ ਇਨਕੰਬੈਂਸੀ ਦਾ, ਸਥਾਪਤੀ ਵਿਰੋਧੀ ਲਹਿਰ ਦਾ ਜਿਹੜਾ ਫਾਇਦਾ ਲੈਣ ਦਾ ਪੂਰਾ ਯਤਨ ਕਰੇਗੀ। ਤੇ ਲੱਗਦਾ ਇਹ ਹੈ ਕਿ ਕਾਂਗਰਸ ਦਾ ਜਿਹੜਾ ਪਲੜਾ ਭਾਰੀ ਰਹਿਣ ਦੀ ਪੋਸਿਬਿਲਿਟੀ ਹੈ। ਇਹ ਪਲੜਾ ਤਾਂ ਹੀ ਭਾਰੀ ਰਹੇਗਾ ਜੰਡੂ ਸਾਹਿਬ ਜੇ ਕਾਂਗਰਸ ਪਾਰਟੀ ਯੋਗ ਉਮੀਦਵਾਰ ਜਿਹੜੇ ਉਤਾਰੇਗੀ, ਜਿਹੜੇ ਜਿੱਤਣ ਦੀ ਕਪੈਸਿਟੀ 'ਚ ਹੋਣਗੇ, ਜਿੱਤਣ ਦੀ ਸਮਰੱਥਾ ਦੇ ਵਿੱਚ ਹੋਣਗੇ। ਜੇ ਟਿਕਟਾਂ ਦੀ ਵੰਡ 'ਚ ਕਿਤੇ ਗੜਬੜ ਹੋ ਗਈ ਤਾਂ ਫਿਰ ਇਹ ਮਾਮਲਾ ਜਿਹੜਾ ਟੇਢਾ ਵੀ ਪੈ ਸਕਦਾ ਹੈ। ਮਤਲਬ ਜਿਹੜਾ ਬਹੁਤ ਜਿਹੜਾ ਹੈ ਕਲੋਜ਼ ਮੁਕਾਬਲੇ ਹੋਣਗੇ ਕਈ ਹਲਕਿਆਂ ਦੇ ਵਿੱਚ। ਇਹੋ ਜਿਹੜਾ ਕੰਮ। ਹਾਂਜੀ
ਹਾਂਜੀ, ਇਹ ਉੱਥੇ ਜੰਮੂ ਜੀ ਇਹ ਹੈ ਕਿ ਜਿੱਥੇ ਇਹ ਸਾਰੀ ਸਥਿਤੀ ਦਾ ਤੁਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ, ਜਿਹੜੀ ਤਸਵੀਰ ਉੱਭਰ ਰਹੀ ਹੈ, ਪਰ ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਬਕਾਇਦਾ ਜਿਹੜੀਆਂ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਸੀ, ਤਾਂ ਉਦੋਂ ਕੋਸ਼ਿਸ਼ ਕੀਤੀ ਗਈ ਸੀ ਭਾਰਤੀ ਜਨਤਾ ਪਾਰਟੀ ਵੱਲੋਂ ਜਾਟ ਤੇ ਨੌਨ ਜਾਟ ਦੇ ਆਧਾਰ ਤੇ ਜਿਹੜੀ ਪੋਲਰਾਈਜੇਸ਼ਨ ਕਰਨ ਦੀ। ਉਸ ਪੋਲਰਾਈਜੇਸ਼ਨ ਦਾ ਉਹਨਾਂ ਨੂੰ ਫਾਇਦਾ ਵੀ ਹੋਇਆ ਤੇ ਉਹਨਾਂ ਨੇ ਦਸ ਸਾਲ ਇੱਥੇ ਹਕੂਮਤ ਕੀਤੀ। ਤੇ ਹੁਣ ਉਹ ਪੋਲਰਾਈਜੇਸ਼ਨ ਜਿਹੜੀ ਹੈ ਕਿੰਨਾ ਕੁ ਅਸਰ ਪਾਏਗੀ ਇੱਕ, ਦੂਸਰਾ ਜਿਹੜਾ ਨੈਸ਼ਨਲ ਲੈਵਲ ਤੇ ਜਿਸ ਢੰਗ ਦੇ ਕੰਬੀਨੇਸ਼ਨ ਜਿਹੜੇ ਹੈ ਦਲਿਤ ਹੈ, ਜਿਹੜੇ ਐਸਟੀ ਹੈ, ਸ਼ਡਿਊਲ ਟ੍ਰਾਈਬਸ ਹੈ, ਜਿਹੜੇ ਮਿਨੋਰਟੀਜ਼ ਹੈ, ਉਹ ਜਿਸ ਤਰ੍ਹਾਂ ਕਾਂਗਰਸ ਦੇ ਨਾਲ ਖੜੀਆਂ, ਤੇ ਉਸ ਦਾ ਇੱਥੇ ਕੀ ਅਸਰ ਰਹੇਗਾ? ਇਹ ਦੋਨਾਂ ਚੀਜ਼ਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹਨਾਂ ਨੇ nayabsinghsaini ਨੂੰ ਮਨੋਹਰ ਲਾਲ khattar ਦੀ ਥਾਂ ਇਸੇ ਲਈ ਲਿਆਂਦਾ ਕਿ ਓ ਬੀ ਸੀ ਵੋਟ ਜਿਹੜੇ ਉਹ ਇਕੱਠੇ ਕੀਤੇ ਜਾਣ, ਇਹ ਸੰਕੇਤ ਦਿੱਤਾ ਜਾਵੇ ਵੀ ਸੈਣੀ ਅਗਲੀ ਵਾਰੀ ਵੀ ਮੁੱਖ ਮੰਤਰੀ ਬਣਨਗੇ, ਤਾਂ ਕਿ ਜਿਹੜੇ ਹਰਿਆਣੇ ਦੇ ਆ ਛੱਤੀ ਬਰਾਦਰੀ ਜਾਂ ਜਿਹੜੇ ਓ ਬੀ ਸੀ ਆ ਉਹਨਾਂ ਸਾਰਿਆਂ ਨੂੰ ਇਕੱਠਾ ਕੀਤਾ ਜਾਵੇ। ਇਸੇ ਕਾਰਨ ਹੀ ਇਹਨਾਂ ਨੇ ਜਨ ਜਨਨਾਇਕ ਜਨਤਾ ਪਾਰਟੀ ਤੋਂ ਨਾਤਾ ਤੋੜਿਆ ਵੀ ਸਾਡੇ ਜਿਹੜੇ ਲੋਕ ਆ ਉਹ ਇਸ ਤਰੀਕੇ ਦੇ ਹੋਣਗੇ। ਇਹ ਤਾਂ ਇਹ ਯਤਨ ਇਸ ਇਸ ਤਰੀਕੇ ਦਾ ਕੀਤਾ ਜਾ ਰਿਹਾ, ਪਰ ਇਹ ਯਤਨ ਕਿੰਨਾ ਕੁ ਸਫਲ ਹੋਏਗਾ ਇਹ ਦੇਖਣ ਵਾਲਾ ਹੋਏਗਾ। ਦੂਜੇ ਪਾਸੇ ਜਿਹੜੇ ਅਸੀਂ ਦੇਖਦੇ ਹਾਂ ਕਿ ਜਿਹੜੇ ਜਾਟ ਨੇ, ਜਿਹੜੇ ਕਿਸਾਨ ਨੇ ਹਰਿਆਣੇ ਦੇ ਤੇ ਜਿਹੜੇ ਦਲਿਤ ਨੇ, ਉਹ ਕਾਂਗਰਸ ਵਾਲੇ ਪਾਸੇ ਨੂੰ ਉਹਨਾਂ ਦਾ ਰੁਝਾਨ ਹੈਗਾ। ਤੇ ਦੂਜਾ ਜਿਹੜੀ ਹਰਿਆਣੇ ਦੇ ਵਿੱਚ ਕਿਸਾਨ ਮੂਵਮੈਂਟ ਹੋਈ ਹੈ, ਜਿਹੜਾ ਸ਼ੰਭੂ ਵਾਲਾ ਮਸਲਾ ਹੈ, ਖਨੌਰੀ ਵਾਲਾ ਮਸਲਾ, ਜਿਹੜਾ ਕਿਸਾਨਾਂ ਨੂੰ ਰੋਕਿਆ ਗਿਆ, ਉਹ ਉਹਦਾ ਜਿਹੜਾ ਅਸਰ ਹੈ ਹਰਿਆਣੇ ਦੇ ਵਿੱਚ ਓਵਰਆਲ ਇੰਪੈਕਟ ਜਿਹੜਾ ਹੈਗਾ। ਜਿਵੇਂ ਹਰਿਆਣਾ ਸਰਕਾਰ ਨੇ ਕਿਹਾ, ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਵੀ ਅਸੀਂ ਤੇਈ ਜਣਸਾਂ ਦੇ ਭਾਅ ਦੇਵਾਂਗੇ, ਤੋ ਉੱਥੇ ਕਿਸਾਨਾਂ ਨੇ ਕਿਹਾ ਵੀ ਜਿਹੜੀਆਂ ਜਣਸਾਂ ਹਰਿਆਣੇ 'ਚ ਹੀ ਨਹੀਂ ਹੁੰਦੀਆਂ ਉਹਨਾਂ ਦੇ ਭਾਅ ਦੇਣ ਦੀ ਕੀ ਤੁਕ ਬਣਦੀ ਹੈ, ਜਿਹੜੇ ਸਾਨੂੰ ਭਾਅ ਨਹੀਂ ਮਿਲ ਰਹੇ ਤੁਸੀਂ ਉਹਨਾਂ ਦੀ ਗੱਲ ਕਰੋ, ਸਾਨੂੰ ਬਾਜਰੇ ਦਾ ਭਾਅ ਨਹੀਂ ਮਿਲ ਰਿਹਾ, ਸਾਨੂੰ ਮੱਕੀ ਦਾ ਭਾਅ ਠੀਕ ਨਹੀਂ ਮਿਲ ਰਿਹਾ, ਤੁਸੀਂ ਇਹ ਸਾਨੂੰ ਭਾਅ ਦਿਓ। ਤੁਸੀਂ ਉਹ ਗੱਲਾਂ ਜਿਹੜੀਆਂ ਕਰ ਰਹੇ ਜਿਹੜੀਆਂ ਹਰਿਆਣੇ 'ਚ ਫਸਲਾਂ ਹੁੰਦੀਆਂ ਹੀ ਨਹੀਂ ਗੀਆਂ। ਸੋ ਕਿਸਾਨੀ ਜਿਹੜੀ ਹੈ, ਕੱਲੀ ਜਾਟ ਨਹੀਂ, ਜਿਹੜੀ ਕਿਸਾਨੀ ਹਰਿਆਣੇ ਦੀ, ਉਹਨਾਂ ਦਾ ਰੁਝਾਨ ਜਿਹੜਾ ਉਹ ਕਾਂਗਰਸ ਵਾਲੇ ਪਾਸੇ ਵੱਲ ਹੈਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ, ਜਿਹੜਾ ਸੰਯੁਕਤ ਕਿਸਾਨ ਮੋਰਚਾ, ਹਾਂਜੀ ਐਸ ਕੇ ਐਮ, ਉਹਦੇ ਵੱਲੋਂ ਵੀ ਹਰਿਆਣੇ ਦੇ ਵਿੱਚ ਰੈਲੀਆਂ ਕੀਤੀਆਂ ਜਾਣਗੀਆਂ, ਮੀਟਿੰਗਾਂ ਕੀਤੀਆਂ ਜਾਣਗੀਆਂ, ਕਿਸਾਨਾਂ ਨੂੰ bjp ਦੇ ਵਿਰੁੱਧ ਜਿਹੜਾ ਤੋਰਨ ਦਾ ਯਤਨ ਕੀਤਾ ਜਾਏਗਾ, ਇਹ ਹਰਿਆਣੇ ਦੇ ਵਿੱਚ ਹੋਏਗਾ।
ਐਸਕੇਐਮ।
ਦੂਜੇ ਪਾਸੇ ਹੋਰ ਵੀ ਯਤਨ ਕਰ ਰਿਹਾ ਹੈ, ਉੱਥੇ ਇੱਕ ਕਿਸਾਨ ਨੇਤਾ ਨੇ ਜਿਹੜੇ ਚੜੂਨੀ, ਗੁਰਨਾਮ ਸਿੰਘ ਚੜੂਨੀ, ਉਹ ਵੀ ਇੱਕ ਫਰੰਟ ਬਣਾਉਣ ਨੂੰ ਫਿਰਦੇ ਹੈ। ਸੋ ਦੇਖਣਾ ਹੋਏਗਾ ਕਿਸ ਕਿਸਮ ਦੀਆਂ ਚਾਲਾਂ ਜਿਹੜੀਆਂ ਅਗਲੇ ਦਿਨਾਂ ਦੇ ਵਿੱਚ ਚੱਲੀਆਂ ਜਾਣਗੀਆਂ। ਇੱਕ ਆਜ਼ਾਦ ਉਮੀਦਵਾਰ ਨੇ, ਮੰਤਰੀ ਵੀ ਰਹਿ ਚੁੱਕੇ ਗੋਪਾਲ ਕਾਂਡਾ, ਉਹ ਵੀ bjp ਦੇ ਆਗੂਆਂ ਨੂੰ ਮਿਲੇ, ਉਹਨਾਂ ਨੇ ਵੀ ਪੰਜ ਸੀਟਾਂ ਦੀ ਮੰਗ ਕੀਤੀ ਵੀ ਮੈਨੂੰ ਸਿਰਸੇ ਦੇ ਵਿੱਚ ਜਿਹੜੀਆਂ ਸੀਟਾਂ ਪੈਂਦੀਆਂ ਉਹ ਦਿੱਤੀਆਂ ਜਾਣ। ਉਹਦੇ ਤੇ ਉਹਨਾਂ ਦਾ ਕਿਸ ਕਿਸਮ ਦਾ ਹਿਸਾਬ ਕਿਤਾਬ ਨਿਬੜਦਾ ਹੈ। ਸੋ ਇਸ ਕਰਕੇ ਜਦੋਂ ਤੱਕ ਨੋਮੀਨੇਸ਼ਨਾਂ ਫਾਈਲ ਕਰਨ ਦਾ ਦਿਨ ਆਉਣਾ ਹੈ, ਉਦੋਂ ਤੱਕ ਹਰਿਆਣੇ ਦੇ ਵਿੱਚ ਕਈ ਗੱਠਜੋੜ ਛੋਟੇ-ਮੋਟੇ ਹੋਰ ਵੀ ਬਣਨਗੇ। ਪਰ ਜਿਹੜੀ ਗੱਲ ਇਹ ਹੈਗੀ ਕਿ ਫਾਈਟ ਜਿਹੜੀ ਹੈ ਉਹ ਕਾਂਗਰਸ ਤੇ bjp ਦੇ ਵਿਚਾਲੇ ਹੋਏਗੀ। ਇਹ ਕੁਝ ਸੀਟਾਂ ਜਿਹੜੀਆਂ ਮਤਲਬ ਇਨੈਲੋ ਤੇ ਬਸਪਾ ਜਿਹੜੀ ਹੈ ਕੁਝ ਸੀਟਾਂ ਦੇ ਉੱਪਰ ਇੰਪੈਕਟ ਪਾ ਸਕਦੀ ਹੈ, ਜਿਵੇਂ ਐਲਨਾਬਾਦ ਉਹਨਾਂ ਨੂੰ ਸੀਟ ਆਉਂਦੀ ਰਹੀ ਹੈ। ਇਸ ਤਰੀਕੇ ਨਾਲ ਜਿਹੜੇ ਰਾਮਪਾਲ ਮਾਜਰਾ ਨੇ, ਜਿਨ ਜਿਹੜੇ ਇਨੈਲੋ ਦੇ ਸੂਬਾਈ ਪ੍ਰਧਾਨ ਨੇ, ਉਹਨਾਂ ਦਾ ਆਪਣੇ ਹਲਕੇ 'ਚ ਅਸਰ ਰਸੂਖ ਹੈਗਾ। ਇਵੇਂ ਦੋ ਤਿੰਨ ਹੋਰ ਉਮੀਦਵਾਰ ਜਿਹੜੇ ਇਹਨਾਂ ਦੇ ਹੋਣਗੇ, ਉਹਨਾਂ ਦਾ ਇੰਪੈਕਟ ਹੋ ਸਕਦਾ। ਹਾਂਜੀ,
ਜੰਮੂ ਜੀ, ਵੈਸੇ ਜਿਹੜੀ ਜਿਸ ਤਰ੍ਹਾਂ ਅਗਨੀਪਥ ਯੋਜਨਾ ਜਾਂ ਅਗਨੀਵੀਰ ਯੋਜਨਾ ਜਿਹਨੂੰ ਕਿਹਾ ਜਾਂਦਾ ਹੈ, ਕਿਉਂਕਿ ਹਰਿਆਣੇ ਦੇ ਵਿੱਚ ਵੀ ਫੌਜ ਵਿੱਚ ਜਾਣ ਦਾ ਰੁਝਾਨ ਬਹੁਤ ਹੈ ਯੂਥ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਤੇ ਬੇਰੁਜ਼ਗਾਰੀ ਵੀ ਬਹੁਤ ਹੈ, ਉਸ ਦਾ ਕਿੰਨਾ ਕੁ ਅਸਰ ਪਏਗਾ? ਦੂਸਰਾ, ਜਿਹੜੇ ਪਹਿਲਵਾਨ ਹੈ ਉਹਨਾਂ ਦੇ ਨਾਲ ਜਿਸ ਤਰ੍ਹਾਂ ਦਾ ਕੇਂਦਰ ਦੀ bjp ਸਰਕਾਰ ਨੇ ਵਿਵਹਾਰ ਕੀਤਾ ਸੀ ਜਦੋਂ ਉਹ ਜੰਤਰ ਮੰਤਰ ਤੇ ਉਹਨਾਂ ਨੇ ਅੰਦੋਲਨ ਕੀਤਾ ਸੀਗਾ, ਕੁਸ਼ਤੀ ਫੈਡਰੇਸ਼ਨ ਦੇ ਜਿਹੜੇ ਚੇਅਰਮੈਨ ਜਾਂ ਮੁਖੀ ਜਿਹੜੇ ਸੀਗੇ ਬ੍ਰਿਜ ਭੂਸ਼ਣ ਸਿੰਘ, ਉਹਨਾਂ ਦੇ ਖਿਲਾਫ ਜਦੋਂ ਅੰਦੋਲਨ ਸੀਗਾ, ਤੇ ਹੁਣ ਜਿਸ ਤਰ੍ਹਾਂ ਦਾ ਵਿਨੇਸ਼ ਫੋਗਾਟ ਨਾਲ ਜੋ ਵਤੀਰਾ ਅਖਤਿਆਰ ਕੀਤਾ ਗਿਆ, ਉਸ ਦਾ ਇਹ ਸਾਰੀਆਂ ਚੀਜ਼ਾਂ ਦਾ ਕਿੰਨਾ ਕੁ ਅਸਰ ਪਏਗਾ ਯੂਥ ਦੇ ਉੱਪਰ ਔਰ ਓਵਰਆਲ?
ਦੇਖੋ, ਜਿੱਥੋਂ ਤੱਕ ਤਾਂ ਅਗਨੀਵੀਰ ਦੀ ਮਾਮਲਾ ਹੈਗਾ, ਅਗਨੀਵੀਰ ਹਰਿਆਣਾ ਦੇ ਮੁੱਖ ਮੰਤਰੀ ਨੇ ਐਲਾਨ ਕੀਤਾ ਵੀ ਜਿਹੜੇ ਅਗਨੀਵੀਰ ਹੋਣਗੇ ਉਹਨਾਂ ਨੂੰ ਅਸੀਂ ਇਹ ਜਿਹੜਾ ਫੋਰੈਸਟ ਗਾਰਡ ਦੇ ਵਿੱਚ ਉਹਨਾਂ ਨੂੰ ਹੋਰ ਥਾਵਾਂ ਦੇ ਉੱਪਰ ਅਸੀਂ ਰਾਖਵਾਂਕਰਨ ਦਿਆਂਗੇ। ਉਹਨਾਂ ਨੂੰ ਪਤਾ ਵੀ ਜਿੰਨਾ ਚਿਰ ਚੋਣਾਂ ਹੋਣੀਆਂ ਉਦੋਂ ਤੱਕ ਤਾਂ ਉਹਨਾਂ ਦੀ ਸਰਕਾਰ ਜਿਹੜੀ ਆ ਚੋਣਾਂ ਦੇ ਉਹਦੇ 'ਚ ਚੱਲ ਜਾਣਾ, ਤੇ ਇਸ ਕਰਕੇ ਇਹਦੀ ਐਲਾਨ ਕਰ ਦਿਓ, ਇਹਦਾ ਐਲਾਨ ਕਰਨਾ ਕੋਈ ਫਰਕ ਨਹੀਂ ਪੈਣਾ। ਅਗਨੀਵੀਰ ਦੇ ਮਸਲੇ ਨੂੰ ਲੈ ਕੇ ਅਸੀਂ ਜਾਣਦੇ ਹਾਂ ਸਾਰੇ, ਇਹ ਗੱਲ ਪ੍ਰਵਾਨਿਤ ਹੈ ਕਿ ਫੌਜ ਦੀ ਨੌਕਰੀ ਜਿਹੜੀ ਆ ਦੂਜੀਆਂ ਜਿਹੜੀਆਂ ਪੈਰਾ ਮਿਲਟਰੀ ਫੋਰਸਸ ਉਹਨਾਂ ਨੂੰ ਬਿਹਤਰ ਮੰਨੀ ਜਾਂਦੀ ਹੈ ਤੇ ਉੱਚੀ ਨੌਕਰੀ ਜਿਹੜੀ ਉਹ ਮੰਨੀ ਜਾਂਦੀ ਹੈ। ਜਦੋਂ ਅਗਨੀਵੀਰ ਤੋਂ ਬਾਅਦ ਤੁਸੀਂ ਹੋਰ ਜਿਹੜੀਆਂ ਪੈਰਾ ਮਿਲਟਰੀ ਫੋਰਸਸ ਆਓਗੇ, ਫੋਰੈਸਟ ਗਾਰਡ ਆਓਗੇ, ਉਹ ਜਿਹੜਾ ਉਹ ਰੋਬ ਦਾਬ ਉਹ ਨਹੀਂ ਰਹਿੰਦਾ। ਇਹਦੇ ਜਿਹੜੇ ਅਗਨੀਵੀਰ ਨੂੰ ਲੈ ਕੇ ਹਰਿਆਣੇ ਦੇ ਵਿੱਚ ਪੂਰੇ, ਵੈਸੇ ਤਾਂ ਪੂਰੇ ਦੇਸ਼ ਦੇ ਵਿੱਚ ਹੀ ਅਗਨੀਵੀਰ ਜਿੱਥੋਂ ਜ਼ਿਆਦਾ ਭਰਤੀ ਹੁੰਦੀ ਹੈ, ਈਵਨ ਹਿਮਾਚਲ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਰੋਸ ਹੈਗਾ ਤੇ ਹਰਿਆਣੇ ਦੇ ਵਿੱਚ ਵੀ ਰੋਸ ਹੈ, ਪੰਜਾਬ ਦੇ ਵਿੱਚ ਵੀ ਅਗਨੀਵੀਰ ਜਿਹੜੀ ਹੈ ਸਕੀਮ ਉਹਦਾ ਵਿਰੋਧ ਹੋ ਰਿਹਾ, ਪਰ ਸਰਕਾਰ ਇਸ ਮੁੱਦੇ ਤੇ ਟਸ ਤੋਂ ਮਸ ਨਹੀਂ ਹੋਣ ਹੋ ਰਹੀ। ਇਸ ਕਰਕੇ ਯੂਥ ਜਿਹੜਾ ਇਹਨਾਂ ਦੇ ਖਿਲਾਫ ਹੈ। ਹਰਿਆਣੇ ਬੇਰੁਜ਼ਗਾਰੀ ਦਾ ਮੁੱਦਾ ਵੀ ਬਹੁਤ ਵੱਡਾ ਹੈਗਾ, ਬੇਰੁਜ਼ਗਾਰੀ ਦਾ ਹੁਣ ਇਹਨਾਂ ਨੇ ਭੱਤਾ ਦੇਣ ਦੀ ਗੱਲ ਕਹੀ ਹੈ, ਪਰ ਜਿਹੜੇ ਯੂਥ ਹੈ ਉਹ ਦੇਖ ਰਿਹਾ ਵੀ
ਪਰ ਜੰਮੂ ਜੀ, ਕੀ ਜਿਹੜੇ ਵੋਟਰ ਹੈ ਜਾਂ ਲੋਕ ਹੈ ਹਰਿਆਣੇ ਦੇ, ਜੋ ਕੁਝ ਵੀ ਹੁਣ nayabsinghsaini ਉਹਨਾਂ ਨੇ ਕੀਤਾ, ਇਹਨਾਂ ਤੇ ਭਰੋਸਾ ਕਰਨਗੇ? ਕਿਉਂਕਿ ਇਹਨਾਂ ਦਾ ਆਮ ਤੌਰ ਤੇ ਇਹ ਰਿਹਾ ਪਿਛਲੇ ਸਮੇਂ 'ਚ ਕਿ ਝੂਠ ਜ਼ਿਆਦਾ ਬੋਲਦੇ ਆ, ਵਾਅਦੇ ਜ਼ਿਆਦਾ ਕਰਦੇ ਆ, ਕਰਦੇ ਨਹੀਂ ਕੁਛ।
ਦੇਖੋ, ਲੋਕਾਂ ਨੂੰ ਤਾਂ ਅਜੇ ਤੱਕ ਪੰਦਰਾਂ ਪੰਦਰਾਂ ਲੱਖ ਵਾਲਾ ਵੀ ਆਸ ਹੈ ਵੀ ਪੰਦਰਾਂ ਲੱਖ ਨਹੀਂ ਆਇਆ। ਬਾਅਦ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ amitshah ਨੇ ਕਿਹਾ ਵੀ ਉਹ ਜੁਮਲਾ ਸੀਗਾ। ਸੋ ਬਹੁਤ ਸਾਰੀਆਂ ਗੱਲਾਂ ਲੋਕਾਂ ਨੂੰ ਇਹ ਲੱਗਦੀਆਂ ਵੀ bjp ਜੁਮਲੇਬਾਜ਼ੀ ਜਿਹੜੀ ਉਹ ਕਰਦੀ ਹੈ, ਮਤਲਬ ਜੋ ਇਹ ਕਹਿੰਦੀ ਹੈ ਉਹ ਕਰੇਗੀ ਨਹੀਂ। ਮਤਲਬ ਦੋ, ਦੋ ਕਰੋੜ ਹਰ ਸਾਲ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਮਸਲਾ, ਲੱਖਾਂ 'ਚ ਰੁਜ਼ਗਾਰ ਦਿੱਤਾ ਗਿਆ, ਦੋ ਕਰੋੜ ਕਦੇ ਵੀ ਨਹੀਂ ਰੁਜ਼ਗਾਰ ਦਿੱਤਾ ਗਿਆ ਅੱਜ ਤੱਕ। ਮਤਲਬ ਪ੍ਰਧਾਨ ਮੰਤਰੀ ਇਹ ਕਦੇ ਕਿਹਾ ਹੀ ਨਹੀਂ ਕਿ ਵੀ ਅਸੀਂ ਇੰਨਾ ਰੁਜ਼ਗਾਰ ਦੇਵਾਂਗੇ। ਮਤਲਬ ਇੱਕ ਵਾਰੀ ਵਾਅਦਾ ਕੀਤਾ ਸੀਗਾ, ਉਹ ਵਾਅਦੇ ਨੂੰ ਨਿਭਾਇਆ ਹੀ ਨਹੀਂ ਗਿਆ।
ਮਤਲਬ ਹੋਰ ਕਈ ਵਾਅਦੇ ਇਸ ਤਰੀਕੇ ਦੇ ਕੀਤੇ। ਜਿਹੜਾ ਤੁਸੀਂ ਇਹ ਪਹਿਲਵਾਨਾਂ ਵਾਲਾ ਮਾਮਲਾ ਕਿਹਾ ਸੀਗਾ, ਹਰਿਆਣੇ ਦੇ ਵਿੱਚ ਪਹਿਲਵਾਨਾਂ ਦਾ ਮਾਮਲਾ ਮਤਲਬ ਅਹਿਮ ਹੈਗਾ। ਜੋ ਸ਼ਖਸ ਜਿਹੜੀ ਆਪਣੇ ਵਿਨੇਸ਼ ਫੋਗਾਟ, ਜੋ ਉਹਦਾ ਸਵਾਗਤ ਇੱਥੇ ਵਾਪਸ ਆਉਣ ਤੇ ਹੋਇਆ, ਤੇ ਜਿਹੜਾ ਇਸ ਕਿਸਮ ਦੀ ਗੱਲ ਦੇਸ਼ ਦੇ ਵਿੱਚ ਗਈ ਆ, ਹਰਿਆਣੇ ਦੇ ਵਿੱਚ ਵੀ ਗਈ ਆ ਕਿ ਜਿਵੇਂ ਉਹਦੇ ਨਾਲ ਧੱਕਾ ਜਿਹੜਾ ਉਹ ਉਹਦੇ ਓਲੰਪਿਕਸ ਦੇ ਵਿੱਚ ਹੋਇਆ, ਉਸ ਗੱਲ ਨੂੰ ਲੈ ਕੇ ਉਹ ਵੀ ਚਰਚਾ ਦਾ ਵਿਸ਼ਾ ਹੈਗੀ ਹੈ ਕਿ ਜਿਵੇਂ ਪ੍ਰਧਾਨ ਮੰਤਰੀ ਨੇ ਬਾਕੀ ਖਿਡਾਰੀਆਂ ਨੂੰ ਜਿਹੜੇ ਬੜੇ ਜਲਦੀ ਫੋਨ ਕਰਤੇ ਜਦੋਂ ਹੀ ਮੈਡਲ ਜਿੱਤਿਆ ਉਦੋਂ, ਤੇ ਜਦੋਂ ਇਹ ਸੈਮੀ ਫਾਈਨਲ 'ਚ ਪਹੁੰਚ ਗਈ ਇਹਨੂੰ ਜਿਹੜਾ ਫੋਨ ਨਹੀਂ ਕੀਤਾ ਗਿਆ ਵਿਨਾਸ਼ ਫੋਗਾਟ ਨੂੰ, ਤੇ ਨਾ ਕਰਨ ਕਰਕੇ ਇੱਕ ਮਾਹੌਲ ਬਣਿਆ, ਕਈ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਚਰਚਾ ਹੋਈ ਵੀ ਕਿਉਂ ਨਹੀਂ ਪ੍ਰਧਾਨ ਮੰਤਰੀ ਨੇ ਇਹਨੂੰ ਮੁਬਾਰਕਬਾਦ ਦਿੱਤੀ। ਬਾਅਦ ਦੇ ਵਿੱਚ ਜਦੋਂ ਉਹਨੂੰ ਉੱਥੋਂ ਉਹਦੇ ਰੱਦ ਕਰ ਦਿੱਤਾ ਗਿਆ, ਉਹਦੇ ਉਹਦੇ ਜਿਹੜੇ ਅਗਲੇ ਡਿਸਕੁਆਲੀਫਾਈ ਕਰਤਾ, ਯੋਗ ਠਹਿਰਾ ਦਿੱਤਾ ਗਿਆ, ਉਦੋਂ ਪ੍ਰਧਾਨ ਮੰਤਰੀ ਨੇ ਜਿਹੜਾ ਉੱਥੇ ਜਿਹੜੀ ਹੈ ਆਈਓ ਦੀ ਜਿਹੜੀ ਪ੍ਰਧਾਨ ਹੈ ਪੀਟੀ ਊਸ਼ਾ, ਉਹਦੇ ਨਾਲ ਗੱਲ ਕੀਤੀ, ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨਾਂ ਦਾ ਮਾਮਲਾ ਰੇਜ ਕਰੋ, ਪਰ ਉਹਨਾਂ ਬਹੁਤ ਲੇਟ ਹੋ ਗਏ ਸੀਗੇ। ਬਾਅਦ ਦੇ ਵਿੱਚ ਉਹਨਾਂ ਨੇ ਹੋਰ ਵੀ ਇਹਦੇ ਹੱਕ ਦੇ ਵਿੱਚ ਗੱਲਾਂ ਕੀਤੀਆਂ, ਪਰ ਮਾਮਲਾ ਉਦੋਂ ਹੱਥੋਂ ਨਿਕਲ ਚੁੱਕਾ ਸੀ। ਇਹ ਗੱਲ ਜਿਹੜੀ ਆ ਤੇਜ਼ੀ ਨਾਲ ਪਹਿਲਵਾਨਾਂ ਦੇ ਵਿੱਚ ਵੀ ਆਈ, ਹੋਰ ਪਾਸੇ ਵੀ ਗਈ ਤੇ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਇਹ ਇਸ਼ੂ ਬਣਿਆ। ਸੋ ਪਹਿਲਵਾਨਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਵਿਰੋਧਤਾ ਹੈਗੀ ਤੇ ਵਿਰੋਧਤਾ ਮੇਰੇ ਖਿਆਲ ਚੋਣਾਂ ਹੋਣ ਤੱਕ ਦੂਰ ਨਹੀਂ ਹੋਣ ਲੱਗੀ, ਭਾਵੇਂ ਕਿ ਯਤਨ ਜਿਹੜਾ ਉਹ ਬੜੇ ਕੀਤੇ ਜਾ ਰਹੇ ਆ, ਵਾਰ-ਵਾਰ ਚੱਕਰ ਜਿਹੜੇ ਆ ਉਹ ਕੇਂਦਰੀ, ਤਿੰਨ ਤਾਂ bjp ਦੇ ਕੇਂਦਰੀ ਮੰਤਰੀ ਹਰਿਆਣਾ ਤੋਂ ਹੀ ਨੇ, ਜਿਨ੍ਹਾਂ 'ਚ ਮਨੋਹਰ ਲਾਲ khattar ਹੈਗੇ ਆ, ਫਿਰ ਰਾਓ ਇੰਦਰਜੀਤ ਸਿੰਘ ਹੈਗੇ ਆ, ਆਪਣੇ ਇੱਕ ਹੋਰ ਮੰਤਰੀ ਜਿਹੜੇ ਆ ਗੁੱਜਰ ਨੇ, ਉਹ ਤਿੰਨ ਮੰਤਰੀ ਉਹ ਨੇ। ਫਿਰ amitshah ਹੁਣੀ ਕਈ ਗੇੜੇ ਜਿਹੜੇ ਹਰਿਆਣਾ ਦੇ ਵਿੱਚ ਲਾ ਚੁੱਕੇ ਨੇ ਤੇ ਵਾਰ-ਵਾਰ ਹੋਰਾਂ ਮੰਤਰੀਆਂ ਤੋਂ ਵੀ ਗੇੜੇ ਲਾਏ ਜਾ ਰਹੇ ਆ। ਯਤਨ ਇਹ ਇਸ ਕਿਸਮ ਦੇ bjp ਕਰ ਰਹੀ ਹੈ ਕਿ ਇਹ ਚੋਣ ਤੀਜੀ ਵਾਰੀ ਵੀ ਜਿੱਤੀ ਜਾਵੇ। ਪਰ ਜਿਹੜੀ
ਨਹੀਂ ਜੰਮੂ ਜੀ, ਜਿਹੜੀਆਂ ਅੱਗੇ ਚੋਣਾਂ ਦੋ ਵਾਰ ਇਹਨਾਂ ਜਿੱਤੀਆਂ, ਉਹ ਜਿੱਤੀਆਂ ਇਹਨਾਂ ਨੇ ਪ੍ਰਧਾਨ ਮੰਤਰੀ ਦਾ ਚਿਹਰਾ ਅੱਗੇ ਕਰਕੇ ਉਹਨਾਂ ਦੇ ਨਾਂ ਤੇ ਜਿੱਤੀਆਂ, ਪਰ ਕੀ ਇਸ ਵਾਰ ਜਿਹੜੀਆਂ ਹਰਿਆਣੇ ਦੀਆਂ ਚੋਣਾਂ ਇਹ ਮੁੱਖ ਮੁੱਖ ਮੰਤਰੀ nayabsinghsaini ਦੇ ਚਿਹਰੇ ਤੇ ਲੜੀਆਂ ਜਾਣਗੀਆਂ ਜਾਂ ਇਸ ਵਾਰ ਵੀ ਜਿਹੜਾ ਪ੍ਰਧਾਨ ਮੰਤਰੀ narendramodi ਦੇ ਚਿਹਰੇ ਨੂੰ ਹੀ ਉੱਥੇ ਪੇਸ਼ ਕੀਤਾ ਜਾਏਗਾ ਅੱਗੇ?
ਦੇਖੋ, ਇਸ ਵਾਰੀ ਜਿਹੜਾ ਨਾ ਚਿਹਰਾ ਜਿਹੜਾ ਉਹ nayabsinghsaini ਤੇ ਪ੍ਰਧਾਨ ਮੰਤਰੀ ਦੋਨੇ ਹੀ ਹੋਣਗੇ, ਕਿਉਂਕਿ bjp ਜਿਹੜਾ ਕਾਡਰ ਆ ਉਹ ਪ੍ਰਚਾਰ ਇਹੀ ਕਰਦਾ ਵੀ ਇਹ ਡਬਲ ਇੰਜਣ ਦੀ ਸਰਕਾਰ ਹੈ। ਡਬਲ ਇੰਜਣ ਦਾ ਮਤਲਬ ਦੋਨੇ ਮੁੱਖ ਮੰਤਰੀ ਵੀ ਹੋਏਗਾ ਤੇ ਪ੍ਰਧਾਨ ਮੰਤਰੀ ਵੀ ਹੋਏਗਾ। ਪਰ ਜਿਹੜਾ ਦੇਸ਼ ਦੇ ਵਿੱਚ ਅਸੀਂ ਚੋਣਾਂ ਦੇ ਵਿੱਚ ਦੇਖਿਆ, ਜਿੰਨਾ ਕੁ ਰਿਸਪੌਂਸ ਹੈ ਜਿਹੜਾ ਲੋਕ ਸਭਾ ਚੋਣਾਂ ਦੇ ਵਿੱਚ ਜੋ ਪਹਿਲਾਂ ਸੀ ਪ੍ਰਧਾਨ ਮੰਤਰੀ ਦੀ ਛਵੀ ਸੀਗੀ, ਜੋ ਅਕਸ ਸੀਗਾ, ਉਹਨੂੰ ਢਾਹ ਲੱਗੀ ਆ। ਜਿਵੇਂ ਜਿਹੜੀਆਂ ਗੱਠਜੋੜ ਪਾਰਟੀਆਂ ਨੇ, ਜਿਵੇਂ ਉਹਨਾਂ ਨੇ ਮਾਮਲਾ ਉਠਾਇਆ ਜਿਹੜਾ ਇੰਡੀਆ ਗੱਠਜੋੜ ਹੈ, ਤੇ ਜਿਵੇਂ ਰਾਹੁਲ ਗਾਂਧੀ ਇਹਨਾਂ ਨੂੰ ਚੈਲੰਜ ਦੇ ਰਹੇ ਆ, ਹਰ ਮੁੱਦੇ ਦੇ ਉੱਪਰ ਵੰਗਾਰ ਰਹੇ ਆ, ਉਹਦੇ ਤੋਂ ਲੱਗਦਾ ਨਹੀਂ ਪ੍ਰਧਾਨ ਮੰਤਰੀ ਦਾ ਜਿੰਨਾ ਅਕਸ ਪਹਿਲਾਂ ਸੀਗਾ ਉਹ ਹੁਣ ਇਸ ਵੇਲੇ ਹੈਗਾ, ਤੇ ਉਹਦੇ ਤੋਂ ਇਹਨਾਂ ਨੂੰ ਕੋਈ ਬਹੁਤ ਵੱਡਾ ਗੇਨ ਹੋਣ ਲੱਗਾ, ਲਾਭ ਮਿਲਣ ਵਾਲਾ ਮੈਨੂੰ ਲੱਗਦਾ ਨਹੀਂਗਾ। ਜੋ ਗੱਲਾਂ ਪਹਿਲਾਂ ਸੀਗੀਆਂ ਉਹ ਹੌਲੀ ਹੌਲੀ ਧੁੰਦਲਾ ਪੈਂਦੀਆਂ ਜਾ ਰਹੀਆਂ। ਪ੍ਰਧਾਨ ਮੰਤਰੀ ਨੂੰ ਜਿਹੜਾ ਹੈ ਜੋ ਰਿਸਪੌਂਸ ਪਹਿਲਾਂ ਸੀ ਉਹ ਹੰਗਾਰਾ ਉਸ ਲੈਵਲ ਦੇ ਉੱਪਰ ਨਹੀਂ ਮਿਲ ਰਿਹਾ, ਤੇ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਤਾਂ ਉਹ ਬਿਲਕੁਲ ਹੀ ਘੱਟ ਮਿਲਦਾ ਹੰਗਾਰਾ, ਹਰਿਆਣੇ ਦੇ ਵਿੱਚ ਥੋੜਾ ਬਾਹਲਾ ਪਹਿਲਾਂ ਮਿਲਦਾ ਰਿਹਾ, ਪਰ ਇਸ ਵਾਰੀ ਇਹਨਾਂ ਚੋਣਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਉਹਨਾਂ ਦਾ ਜੋ ਪਹਿਲਾ ਜਾਦੂ ਚੱਲਦਾ ਰਿਹਾ ਇਸ ਵਾਰੀ ਚੱਲੇਗਾ। ਜੇ ਚੱਲਣਾ ਹੁੰਦਾ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਹ ਪਰਸੈਂਟ ਤੇ ਆ ਗਏ, ਤੇ ਅੱਗੇ ਨੂੰ ਗੱਲ ਜਿਹੜੀ ਹੋਰ ਵਿਗੜਦੀ ਜਾਪਦੀ ਹੈ, ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿਹੜਾ ਉਹ ਤਰੀਕੇ ਦੀ ਗੱਲ ਨਹੀਂ ਬਣੇਗੀ bjp ਦੀ ਜੋ ਪਹਿਲਾਂ ਬਣੀ ਸੀਗੀ। ਪਰ ਇਹਦੇ ਨਾਲ ਗੱਲ ਇਹ ਹੋਏਗੀ ਕਿ congress ਪਾਰਟੀ ਆਪਣੀਆਂ ਟਿਕਟਾਂ ਦੀ ਵੰਡ ਕਿਵੇਂ ਕਰੇਗੀ, ਇਹ ਗੱਲ ਬਹੁਤ ਅਹਿਮ ਹੋਏਗੀ। congress ਪਾਰਟੀ ਨੂੰ ਬੜਾ ਸੋਚ ਸਮਝ ਕੇ ਕਰਨਾ ਪਏਗਾ। ਧੜਿਆਂ ਦੇ ਮੁਤਾਬਕ ਟਿਕਟਾਂ ਦੇਣ ਦੀ congress ਦੇ ਵਿੱਚ ਰਵਾਇਤ ਰਹੀ ਹੈ, ਪਰ ਇਹਦੇ ਨਾਲ ਇਹ ਗੱਲ ਜ਼ਰੂਰ ਧਿਆਨ ਰੱਖਣੀ ਹੋਏਗੀ ਵੀ ਉਹਨੂੰ ਹੀ ਟਿਕਟ ਮਿਲੇ ਜਿਹੜਾ ਜਿੱਤਣ ਦੀ ਕਪੈਸਿਟੀ ਦੇ ਵਿੱਚ ਹੋਵੇ, ਉਹਨੂੰ ਨਾ ਟਿਕਟ ਦੇ ਦਿੱਤੀ ਜਾਵੇ ਜਿਹੜਾ ਜਿੱਤ ਨਾ ਸਕੇ।
ਪਰ ਜੀ ਜੰਮੂ, ਮੇਰਾ ਇੱਥੇ ਸਵਾਲ ਹੈ ਕਿ ਆਮ ਆਦਮੀ ਪਾਰਟੀ ਵੀ ਇਸ ਵਾਰ ਉੱਥੇ ਪੂਰੇ ਜ਼ੋਰ ਦੇ ਨਾਲ ਚੋਣਾਂ ਲੜ ਰਹੀ ਹੈ ਔਰ ਬਕਾਇਦਾ ਪੰਜਾਬ ਦੇ ਮੁੱਖ ਮੰਤਰੀ bhagwantmann ਹੋਣੀ ਉੱਥੇ ਕੰਪੇਨ ਵੀ ਕਰ ਰਹੇ ਆ, ਉਹਨੂੰ ਹੁਲਾਰਾ ਵੀ ਦੇ ਆਏ ਆ, ਔਰ ਇਸ ਤਰ੍ਹਾਂ ਹੀ ਹੁਣ ਸੰਦੀਪ ਪਾਠਕ ਹੋਣੀ ਵੀ ਉੱਥੇ ਲੱਗੇ ਆ, ਔਰ ਕਿਹਾ ਇਹ ਜਾ ਰਿਹਾ ਕਿ ਉਹ ਕੇਜਰੀਵਾਲ ਦੇ ਉੱਤੇ ਕਿ ਕੇਜਰੀਵਾਲ ਦੇ ਨੂੰ ਜਿਹੜਾ ਅਸੀਂ ਇੱਕ ਮੌਕਾ ਦਿਓ ਤੁਸੀਂ ਹਰਿਆਣਾ ਦੇ ਵਿੱਚ, ਤਾਂ ਇਸ ਦਾ ਕਿੰਨਾ ਕੁ ਅਸਰ ਉੱਥੇ ਪਏਗਾ? ਕੇਜਰੀਵਾਲ ਹੋਣੀ ਕਿਉਂਕਿ ਜੇਲ੍ਹ 'ਚ ਨੇ, ਉਹਨਾਂ ਨੂੰ ਉੱਥੇ ਇੱਕ ਇਸ ਲੀਡਰ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ ਕਿ ਜਿਹਦੇ ਨਾਲ ਕੇਂਦਰ ਜਿਹੜਾ ਧੱਕਾ ਕਰ ਰਿਹਾ, ਇਸ ਦਾ ਕੋਈ ਅਸਰ ਉੱਥੇ ਦੇਖਣ ਨੂੰ ਮਿਲੇਗਾ ਜਾਂ ਉਹ ਕਿਸੇ ਪਾਰਟੀ ਦੀਆਂ ਵੋਟਾਂ ਨੂੰ ਜਿਹੜੀਆਂ ਕੱਟੇਗੀ ਤਾਂ ਉਸ ਦਾ ਨੁਕਸਾਨ ਕਰੇਗੀ?
ਚੰਨੂ ਸਾਹਿਬ, ਮੈਂ ਚੌਦਾਂ ਤੋਂ ਦੇਖਦਾ ਆ ਰਿਹਾ, ਆਮ ਆਦਮੀ ਪਾਰਟੀ ਨੇ ਚੌਦਾਂ ਤੋਂ ਜਿਹੜੀਆਂ ਲੋਕ ਸਭਾ ਚੋਣਾਂ ਪੰਜਾਬ 'ਚ ਵੀ ਲੜੀਆਂ ਸੀ, ਹਰਿਆਣੇ 'ਚ ਵੀ ਲੜੀਆਂ, ਹੋਰ ਸੂਬਿਆਂ 'ਚ ਵਿੱਚ ਵੀ ਲੜੀਆਂ ਸੀਗੀਆਂ। ਤੇ ਇੱਕ ਮੈਂ ਤੁਹਾਨੂੰ ਗੱਲ ਜਿਹੜੀ ਸੁਣਾ ਦਿੰਦਾ, ਮਤਲਬ ਅਸੀਂ ਪ੍ਰਧਾਨ ਉਸ ਸਮੇਂ ਜਿਹੜੇ ਪ੍ਰਧਾਨ ਮੰਤਰੀ ਅਹੁਦੇ ਦੇ ਉਮੀਦਵਾਰ ਸੀਗੇ ਜਿਹੜੇ narendramodi, ਇਹ ਆਪਣੇ ਇੱਥੇ ਆਏ ਸੀਗੇ ਕੁਰੂਕਸ਼ੇਤਰ ਦੇ ਵਿੱਚ, ਉੱਥੇ ਰੈਲੀ ਹੋਈ ਤੇ ਰੈਲੀ ਤੋਂ ਬਾਅਦ ਅਸੀਂ ਜਿਹੜਾ ਚਾਹ ਚੂਹ ਪੀਣ ਬੈਠ ਗਏ ਤੇ ਉੱਥੇ ਗੱਲ ਗੱਲਾਂ ਮੈਂ ਇੱਕ ਅਫਸਰ ਨਾਲ ਗੱਲ ਕੀਤੀ ਵੀ ਤੁਸੀਂ ਕੀ ਸੋਚਦੇ ਵੀ ਆਮ ਆਦਮੀ ਪਾਰਟੀ ਕਿਵੇਂ ਰਹੇਗੀ ਇਹਨਾਂ ਚੋਣਾਂ ਦੇ ਵਿੱਚ। ਕਹਿੰਦਾ ਭਾਈ ਸਾਹਿਬ, ਹਰਿਆਣਾ ਮੇਂ ਕੋਈ ਆਮ ਨਹੀਂ ਬਣਨਾ ਚਾਹਤਾ, ਸਭੀ ਖਾਸ ਬਣਨਾ ਚਾਹਤੇ हैं, तो इस इसलिए जो हरियाणा में आम आदमी पार्टी का कोई नहीं जीतेगा, जीत के ਨਜ਼ਦੀਕ ਵੀ ਨਹੀਂ ਜਾਏਗਾ।
ਹੂੰ ਹੂੰ
ਜੇ ਇਹ ਗੱਲ ਉਦੋਂ ਦੀ ਹੈਗੀ ਹੈ ਜੀ ਚੌਦਾਂ ਦੀ।
ਹੂੰ
ਤੇ ਉਹ ਤੋਂ ਬਾਅਦ ਜਿਹੜੇ ਪਿਛਲੀਆਂ ਚੋਣਾਂ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤਾ ਸੀਗਾ, ਸਾਬਕਾ ਮੰਤਰੀ ਨਿਰਮਲ ਸਿੰਘ ਅੰਬਾਲੇ ਤੋਂ, ਉਹਨਾਂ ਦੀ ਬੇਟੀ ਜਿਹੜੀ ਆ ਉਹ ਵੀ ਕਾਂਗਰਸ ਛੱਡ ਕੇ ਜਿਹੜੇ ਆ bjp ਆਮ ਆਦਮੀ ਪਾਰਟੀ ਚਲੇ ਗਏ ਸੀਗੇ।
ਹੂੰ ਹੂੰ
ਇਵੇਂ ਜਿਹੜਾ ਅਸ਼ੋਕ ਤੰਵਰ ਹੈ ਉਹ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ, ਆਮ ਆਦਮੀ ਪਾਰਟੀ ਛੱਡ ਕੇ bjp 'ਚ ਚਲੇ ਗਏ। ਕੁਝ ਹੋਰ ਆਗੂ ਸੀਗੇ ਜਿਹੜੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ, ਉਹ ਸਾਰੇ ਵਾਪਸ ਆ ਗਏ। ਇਸ ਵੇਲੇ ਇਹਨਾਂ ਕੋਲ ਹਰਿਆਣੇ ਦੇ ਵਿੱਚ ਐਸਾ ਕੋਈ ਚਿਹਰਾ ਨਹੀਂ ਹੈਗਾ ਜਿਹੜਾ ਵੋਟ ਕੈਚਿੰਗ ਦੀ ਕਪੈਸਿਟੀ ਰੱਖਦਾ ਹੋਵੇ। ਇਹਨਾਂ ਨੇ ਜਿਹੜੇ ਲੋਕ ਸਭਾ ਚੋਣਾਂ ਲੜਾਈਆਂ ਸੀ, ਆਪਣੇ ਕੁਰੂਕਸ਼ੇਤਰ ਤੋਂ ਗੁਪਤਾ, ਸੁਸ਼ੀਲ ਗੁਪਤਾ ਨੂੰ ਲੜਾਇਆ ਸੀ, ਉਹ ਵੀ ਹਾਰ ਗਏ। ਉੱਥੋਂ ਚਾਰ ਹਲਕਿਆਂ ਦੇ ਵਿੱਚ ਜਿਹੜੀ ਆ ਉਹ ਇਹਨਾਂ ਨੂੰ ਆਪ ਨੂੰ ਵੱਧ ਵੋਟਾਂ ਮਿਲੀਆਂ ਸੀ, ਤੇ ਉਹ ਸਾਰਾ ਕਿਹਾ ਜਾਂਦਾ ਵੀ ਕਾਂਗਰਸ ਦੇ ਹੀ ਜ਼ੋਰ ਸੀਗਾ, ਇਸ ਕਰਕੇ ਉਹ ਚਾਰ ਸੀਟਾਂ ਤੋਂ ਅੱਗੇ ਆਈ ਆਮ ਆਦਮੀ ਪਾਰਟੀ। ਤੇ ਇਹਨਾਂ ਚੋਣਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਕਿਸੇ ਬਹੁਤ ਅੱਛੇ ਕੰਟੈਸਟ ਦੇ ਵਿੱਚ ਹੋਣ। ਬਾਈ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੇ ਯਤਨ ਕਰਕੇ ਦੇਖ ਲਿਆ, ਉਹਦੇ ਵਿੱਚ ਵੀ ਇਹਨਾਂ ਨੇ ਬੜੇ ਬੜੇ ਦਾਅਵੇ ਕੀਤੇ ਸੀ। ਜਿੰਨੇ ਇਹਨਾਂ ਨੇ ਕਿਹਾ ਸੀ ਵੀ ਅੱਜ ਇਸ ਇਕੱਠ ਦੇ ਵਿੱਚ ਇੰਨੇ ਲੋਕ ਸ਼ਾਮਲ ਹੋਏ ਆ, ਜਦੋਂ ਵੋਟਾਂ ਦੇ ਨਤੀਜੇ ਆਏ ਉਨੀਆਂ ਵੋਟਾਂ ਪਈਆਂ ਹੀ ਨਹੀਂ ਸੀ। ਉਹ ਵੋਟਾਂ ਮੇਰਾ ਖਿਆਲ ਤੀਜਾ ਹਿੱਸਾ ਵੀ ਨਹੀਂ ਸੀ, ਚੌਥਾ ਹਿੱਸਾ ਵੀ ਨਹੀਂ ਸੀਗਾ, ਇੰਨੀਆਂ ਘੱਟ ਵੋਟਾਂ ਪਈਆਂ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਨੇ, ਮੈਨੂੰ ਨਹੀਂ ਲੱਗਦਾ ਇਹ ਕੋਸ਼ਿਸ਼ ਕਰਨਗੇ ਕਿ ਪੰਜਾਬ ਦੇ ਵਿੱਚ ਅਸੀਂ ਮੁਫਤ ਬਿਜਲੀ ਦੇਤੀ ਹੈ, ਹਰਿਆਣਾ ਦੇ ਵਿੱਚ ਵੀ ਅਸੀਂ ਮੁਫਤ ਬਿਜਲੀ ਦਿਆਂਗੇ, ਹੋਰ ਸਕੀਮਾਂ ਚਲਾਵਾਂਗੇ, ਸਿਹਤ ਦੀਆਂ ਚਲਾਵਾਂਗੇ, ਜਿਹੜੀਆਂ ਆਪਣੀਆਂ ਦੂਜੀਆਂ ਨੇ ਸਕੀਮਾਂ ਸਿਹਤ ਦੀਆਂ ਤੇ ਐਜੂਕੇਸ਼ਨ ਦੀਆਂ, ਇਹ ਦੋਨੇ ਚਲਾਵਾਂਗੇ, ਖਿਡਾਰੀਆਂ ਲਈ ਵੀ ਆ ਕਰਾਂਗੇ। ਪਰ ਮੈਨੂੰ ਲੱਗਦਾ ਨਹੀਂ ਗਾ, ਕਿਉਂਕਿ ਸਾਡਾ ਜਿਹੜਾ ਪੰਜਾਬ ਵਾਲਾ ਤਜਰਬਾ ਉਹ ਵੀ ਹਰਿਆਣੇ ਦੇ ਵਿੱਚ ਜਾ ਰਿਹਾ ਤੇ ਪੰਜਾਬ ਤੋਂ ਹਰਿਆਣੇ ਦੇ ਵਿੱਚ ਲੋਕ ਵੀ ਜਾਂਦੇ ਆ। ਮੇਰਾ ਖਿਆਲ ਜੋ ਇਹਨਾਂ ਦਾ ਗੱਲ ਪੰਜਾਬ ਦੇ ਵਿੱਚ ਚੱਲੀ ਆ, ਉਹ ਗੱਲ ਮੈਨੂੰ ਲੱਗਦਾ ਨਹੀਂ ਹਰਿਆਣੇ ਦੇ ਵਿੱਚ ਚੱਲੇਗੀ, ਜਾਂ ਉਹ ਮੂਵਮੈਂਟ ਜਿਹੜੀ ਆ ਉਹ ਹਰਿਆਣੇ 'ਚ ਨਹੀਂ ਬਣਨ ਲੱਗੀ ਜਿਹੜੀ ਪੰਜਾਬ 'ਚ ਬਣੀ ਸੀ। ਇਸ ਕਰਕੇ ਜਿੰਨੇ ਮਰਜ਼ੀ ਇਹ ਜ਼ੋਰ ਯਤਨ ਕਰਨ, ਪਰ ਮੈਨੂੰ ਲੱਗਦਾ ਨਹੀਂ ਗਾ ਕੋਈ ਗੱਲ ਜਿਹੜੀ ਖਾਸ ਇਹਨਾਂ ਦੀ ਬਣਨ ਵਾਲੀ ਹਰਿਆਣੇ 'ਚ।
ਇਹ ਜੰਮੂ ਜੀ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ। ਮੇਰਾ ਆਖਰੀ ਸਵਾਲ ਹੈ ਕਿ ਕੀ ਤੁਹਾਨੂੰ ਲੱਗਦਾ ਹੈਗਾ ਕਿ ਜਿਵੇਂ ਇੰਡੀਆ ਗੱਠਜੋੜ ਦੇ ਭਾਈਵਾਲ ਨੇ ਦੋਨੋਂ, ਕਾਂਗਰਸ ਵੀ ਆਮ ਆਦਮੀ ਪਾਰਟੀ ਵੀ, ਕਿ ਇੱਥੇ ਵੀ ਕੋਈ ਇਸ ਤਰ੍ਹਾਂ ਦਾ ਸਮਝੌਤਾ ਹੋਣ ਦੀ ਸੰਭਾਵਨਾ ਹੈ ਜਾਂ ਨਹੀਂ? ਸੰਖੇਪ ਚ ਦੱਸਿਓ।
ਮੈਨੂੰ ਨਹੀਂ ਲੱਗਦਾ, ਕਿਉਂਕਿ ਦੋਨਾਂ ਪਾਰਟੀਆਂ ਨੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਕਿਹਾ ਸੀਗਾ ਵੀ ਅਸੀਂ ਵਿਧਾਨ ਸਭਾ ਚੋਣਾਂ 'ਚ ਨਹੀਂ ਇਕੱਠੇ ਲੜਾਂਗੇ, ਤੇ ਆਮ ਆਦਮੀ ਪਾਰਟੀ ਵੀ ਉਸ ਤੋਂ ਬਾਅਦ ਇਕੱਲੇ ਤੌਰ ਤੇ ਯਤਨ ਕਰ ਰਹੀ ਹੈ ਤੇ ਕਾਂਗਰਸ ਪਾਰਟੀ ਵੀ ਇਕੱਲੇ ਤੌਰ ਤੇ ਯਤਨ ਕਰ ਰਹੀ ਹੈ। ਜਿਹੜੇ ਇਹਨਾਂ ਦੇ ਨੇਤਾ ਨੇ ਭੁਪਿੰਦਰ ਸਿੰਘ ਹੁੱਡਾ ਕਾਂਗਰਸ ਦੇ, ਭਾਵੇਂ ਕਿ ਪ੍ਰਧਾਨ ਉਦੇ ਭਾਨ ਨੇ, ਉਹਨਾਂ ਨੇ ਕਹਿਤਾ ਸੀ ਵੀ ਅਸੀਂ ਸਮਝੌਤਾ ਨਹੀਂ ਕਰਾਂਗੇ। ਮੈਨੂੰ ਲੱਗਦਾ ਨਹੀਂਗਾ ਕੋਈ ਸਮਝੌਤਾ ਹੋਣ ਦੇ ਹਾਲ ਦੀ ਘੜੀ ਅਸਾਰ ਨੇ।
ਰਾਜਨੀਤੀ ਹੈ, ਹਾਂਜੀ, ਉਹਦੇ ਬਾਰੇ ਬਹੁਤਾ ਕੁਝ ਨਹੀਂ ਕਿਹਾ ਜਾ ਸਕਦਾ, ਪਰ ਸੰਭਾਵਨਾ ਜਿਹੜੀਆਂ ਉਹ ਹੈ ਨਹੀਂ ਗੀਆਂ, ਲੱਗਦੀ ਨਹੀਂ ਕੋਈ ਸੰਭਾਵਨਾ ਇਸ ਕਿਸਮ ਦੀ ਹੋਵੇ ਕਿ ਸਮਝੌਤਾ ਕਰ ਲੈਣ।
ਇਹ ਜੀ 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 ਹਾਂ, ਕਰੋ ਪੂਰੀ ਗੱਲ।
ਪਰ ਇਹ ਜ਼ਰੂਰ ਆ ਵੀ ਸਰਵੇ ਇੱਕ ਨਹੀਂ, ਦੋ ਦੋ, ਤਿੰਨ ਤਿੰਨ, ਚਾਰ ਚਾਰ ਸਰਵੇ ਜਿਹੜੇ ਅੱਜ ਕੱਲ੍ਹ ਹੋ ਰਹੇ ਆ, ਉਹਦੇ ਵਿੱਚ ਜੇ ਕੇਂਦਰੀ ਪੱਧਰ ਤੇ ਇਹਨਾਂ ਨੂੰ ਲੱਗੇ ਵੀ ਕੋਈ ਗੱਲ ਜ਼ਿਆਦਾ ਵਿਗੜਦੀ ਹੈ, ਫੇਰ ਤਾਂ ਕੋਈ ਪੋਸੀਬਿਲਿਟੀ ਹੋਗੀ, ਅਦਰਵਾਈਜ਼ ਸਮਝੌਤਾ ਹੋਣ ਦੇ ਬਹੁਤੇ ਕੋਈ ਅਸਾਰ ਨਹੀਂ ਲੱਗਦੇ ਦੋਨਾਂ ਪਾਰਟੀਆਂ ਦੇ ਵਿੱਚ। ਦੋਨੇ ਪਾਰਟੀਆਂ ਆਪਣੇ ਤੌਰ ਤੇ ਜ਼ੋਰ ਅਜਮਾਈ ਕਰਨਗੀਆਂ ਤੇ ਕਾਂਗਰਸ ਨੂੰ ਬਿਹਤਰ ਚਾਂਸਸ ਨੇ, ਤੋ ਇਸ ਕਰਕੇ ਉਹਨਾਂ ਨੂੰ ਵੀ ਲੱਗਦਾ ਕਿ ਜੇ ਸਾਡੇ ਕੋਲ ਸਾਢੇ ਪੱਚੀ ਸੌ ਲੋਕਾਂ ਨੇ ਅਪਲਾਈ ਕੀਤਾ, ਅਰਜ਼ੀਆਂ ਦਿੱਤੀਆਂ, ਉਹਨਾਂ ਨੂੰ ਟਿਕਟਾਂ ਦੇ ਕੇ ਅਸੀਂ ਜਿਹੜਾ ਉਹਨਾਂ ਦੇ ਵਿੱਚੋਂ ਨੱਬੇ ਛਾਂਟਾਂਗੇ ਤੇ ਉਹਨਾਂ ਨੂੰ ਟਿਕਟਾਂ ਦੇ ਕੇ ਕੰਮ ਚਲਾਇਆ ਜਾਵੇ ਤੇ ਆਪਣੇ ਬਲਬੂਤੇ ਤੇ ਹੀ ਚੋਣਾਂ ਲੜੀਆਂ ਜਾਣ। ਮੇਰਾ ਖਿਆਲ ਦੋਨੇ ਪਾਰਟੀਆਂ ਆਪੋ ਆਪਣੇ ਬਲਬੂਤੇ ਤੇ ਅੱਗੇ ਵਧਣਗੀਆਂ, ਇਸ ਤਰੀਕੇ ਦੀ ਸਿਚੁਏਸ਼ਨ ਬਣਦੀ ਜਾ ਰਹੀ ਹਰਿਆਣਾ 'ਚ।
ਇੱਥੇ ਹੀ ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਜੇ ਇਸ ਪ੍ਰੋਗਰਾਮ ਬਾਰੇ ਤੁਹਾਡੀ ਕੋਈ ਰਾਏ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਰਾਏ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੰਮੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।